ਪਰ ਇੱਥੇ ਕੁਝ ਲੋਕ ਇਹ ਵੀ ਕਹਿਣਗੇ ਕਿ ਨਿਹੰਗ ਜਥੇਬੰਦੀ ਨੇ ਠੇਕਾ ਲਿਆ ਹੋਇਆ ਪੂਰੇ Punjab ਦਾ, ਜਾਂ ਗੱਲ ਕਰ ਲਈਏ ਵੀ ਪ੍ਰਵਾਸੀਆਂ ਨੂੰ ਭਜਾਉਣ ਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਤੁਸੀਂ ਪ੍ਰਸ਼ਾਸਨ ਪੂਰੀ ਕਰੇ, ਤੁਸੀਂ ਕਿਉਂ ਅੱਗੇ ਆ ਰਹੇ ਹੋ ਜੀ?
ਇੱਕ ਨੂੰ ਦਿਲ ਨੂੰ ਝੰਜੋੜਨ ਵਾਲੀ ਇਹ ਗੱਲ ਸਾਡੇ ਸਾਹਮਣੇ ਆਈ ਹੈ। ਕੁਝ ਟਾਈਮ ਤੋਂ ਦਾਸ ਬਾਹਰ ਸੀਗਾ ਤੇ ਜਦੋਂ ਅਸੀਂ ਇੱਥੇ ਆਏ ਸਾਨੂੰ ਪਤਾ ਲੱਗਿਆ ਇਹ ਗੱਲਬਾਤ ਦਾ। ਪਰ ਆ ਜਦੋਂ ਦੁੱਖ ਹੋਇਆ ਵੀ ਬੱਚੇ ਨਾਲ ਇਹਨਾਂ ਨੇ, ਇੱਕ ਮੁੰਡੇ ਨਾਲ ਇਦਾਂ ਦਾ ਕੰਮ ਕੀਤਾ ਤੇ ਉਹਦੇ ਬਾਅਦ ਦੇ ਵਿੱਚ ਇਹਨਾਂ ਨੇ ਰਾਡ ਵੀ ਉਹਦੇ ਪਿਛਵਾੜੇ ਦੇ ਵਿੱਚ ਪਾਈ ਗਈ ਹੈ ਤੇ ਬਾਬਾ ਬਹੁਤ ਜ਼ਿਆਦਾ ਦੁੱਖ ਹੋਇਆ। ਤੇ ਇਹ ਕੰਮ ਹੈਗਾ ਬਾਬਾ ਜੀ ਸਰਕਾਰ ਦਾ, ਸਰਕਾਰ ਇਹਨਾਂ ਨੂੰ ਭਜਾਵੇ ਰੱਖੇ ਤਾਂ ਸੀਐਮ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿੰਨਾ ਕੁ ਘਾਟਾ ਪਈ ਜਾਂਦਾ ਇਹਨਾਂ ਕਰਕੇ ਤੇ ਕਿੰਨੀ ਕੁ ਸਾਨੂੰ ਕਮਾਈ ਹੋਈ ਜਾਂਦੀ ਹੈ। ਸਾਡੇ ਬੱਚੇ ਇੱਥੇ ਜਿਹੜੇ ਬੇਰੁਜ਼ਗਾਰ ਲੋਕ ਨੇ ਇੱਥੇ ਸੜਕਾਂ ਤੇ ਫਿਰਦੇ ਨੇ, ਉਹੀ ਚਿੱਟਾ ਲਾਉਣ ਲੱਗ ਜਾਂਦੇ ਨੇ, ਉਹੀ ਚੋਰੀ ਕਰਨ ਲੱਗ ਜਾਂਦੇ ਨੇ, Punjab ਦੇ ਉੱਤੇ ਟੈਗ ਲੱਗ ਜਾਂਦਾ ਵੀ ਪੰਜਾਬੀ ਨੇ ਇਦਾਂ ਚੋਰੀ ਕਰ ਲਈ। ਜੇ ਇਸ ਬੱਚਿਆਂ ਨੂੰ ਤੁਸੀਂ ਫੈਕਟਰੀਆਂ ਦੇ ਵਿੱਚ ਆ ਪ੍ਰਵਾਸੀਆਂ ਨੂੰ ਪਿੱਛੇ ਕਰਕੇ ਤੇ ਆਪਦਿਆਂ ਨੂੰ ਸਾਂਭ ਲਈਏ ਤੇ ਬਾਬਾ ਜੀ ਮੈਂ ਕਹਿਣਾ ਸੋਨੇ ਦੀ ਚਿੜੀ ਬਣ ਜਾਣਾ ਸਾਰਿਆਂ ਨੇ। ਵੇਖੋ, ਇਹ ਨਿੱਤਰਨ ਵਾਲੀ ਕੋਈ ਗੱਲ ਨਹੀਂ ਹੈ, ਇਹ ਇੱਕ ਭਰੱਪੀ ਤੌਰ ਤੇ ਗੱਲ ਹੈ ਵੀ ਜੇ ਸਾਡੇ ਨਾਲ ਸੰਧੀ ਰੱਖਣਗੇ ਤਾਂ, ਜੇ ਸਾਡੇ ਨਾਲ ਸਹਿਮਤ ਰਹਿਣਗੇ ਤਾਂ ਫੇਰ ਉਹ ਇੱਥੇ ਕਾਰੋਬਾਰ ਕਰ ਸਕਦੇ ਨੇ। ਦੇਖ, ਸਰਕਾਰਾਂ ਨੂੰ ਵੀ ਸਾਡੀ ਅਪੀਲ ਆ ਵੀਰੇ ਇਸ ਗੱਲ ਦੇ ਉੱਤੇ। ਲੱਗੇ ਇਹਨਾਂ ਦਾ ਵੀ ਇੰਨੇ ਮਹੀਨੇ ਤੂੰ Punjab ਦੇ ਵਿੱਚ ਰਹਿਣਾ, ਇਸ ਤੋਂ ਬਾਅਦ ਤੂੰ ਚਲੇ ਜਾਣਾ, ਇੰਨੇ ਤੈਨੂੰ ਪੈਸੇ ਮਿਲਣਗੇ, ਇਦਾਂ ਤੂੰ ਜਾਣਾ ਹਨਾ, ਸਾਰਾ ਉਹਦੇ ਤੇ ਬਾਇਓਡਾਟਾ ਹੋ ਜਾਊਗਾ ਉਹਦਾ। ਸਾਡੀ ਟੈਨਸ਼ਨ ਖਤਮ ਹੋ ਜਾਊਗੀ ਵੀਰ ਜੀ। ਜਦੋਂ ਇੱਕ ਬੰਦੇ ਦੇ ਦੋ ਦੋ ਆਧਾਰ ਕਾਰਡ ਬਣਾਏ ਪਏ ਨੇ, ਅਸੀਂ ਇਹਨਾਂ ਨੂੰ ਕਿੱਥੋਂ ਕਿੱਥੋਂ ਫੜ ਲਾਂਗੇ? ਮੈਂ ਇਹ ਗੱਲ ਉਹਨਾਂ ਨੂੰ ਚੰਗੀ ਤਰ੍ਹਾਂ ਕਹਿਣਾ ਚਾਹਣਾ ਤੇ ਉਹਨਾਂ ਦੇ ਹੁਣ ਐ ਲੱਗੂਗੀ ਜਿਵੇਂ ਗਿੱਟੇ ਤੇ ਕਿਸੇ ਨੇ ਸੋਟੀ ਮਾਰੀ ਹੁੰਦੀ ਹੈ। ਜਦੋਂ ਤੁਸੀਂ ਇਹ ਸਾਰੇ ਜਾਣੇ ਆਪਦੇ, ਦੇਖੋ ਮੈਥੋਂ ਬੋਲਿਆ ਜਾਂਦਾ, ਫਿਰ ਇਹ ਵੱਡੀ ਗੱਲ ਹੋ ਜਾਂਦੀ ਹੈ। ਤੁਸੀਂ Punjab ਦੇ ਵਿੱਚ ਰਹਿ ਕੇ ਕੇਸ ਦਾੜੀ ਕਤਲ ਕਰੀ ਬੈਠੇ ਹੋ, ਭਈਆਂ ਵਾਲਾ ਰੂਪ ਤਾਂ ਤੁਸੀਂ ਵੀ ਬਣਾਇਆ ਹੋਇਆ, ਤਾਂ ਫਿਰ ਤੁਸੀਂ ਵੀ ਦੋਸ਼ੀ ਹੋ। ਤੁਹਾਨੂੰ ਇਹ ਉਸ ਟਾਈਮ ਤੇ ਅਸੀਂ ਬਚਾਇਆ ਸੀ ਜਦੋਂ ਸਾਰਾਗੜ੍ਹੀ ਦੀ ਜੰਗ ਲੱਗੀ ਸੀ ਤੇ ਸੱਤ ਨਿਹੰਗ ਸਿੰਘ ਰਹਿ ਗਏ ਸੀ। ਤੁਸੀਂ ਸਾਰੇ Punjab ਦੀ ਔਲਾਦ ਜਿੰਨੇ ਵੀ Punjab ਦੇ ਵਿੱਚ ਰਹਿੰਦੇ ਹੋ, ਨਿਹੰਗ ਸਿੰਘਾਂ ਦੀ ਪੈਦਾਇਸ਼ ਹੋ ਤੁਸੀਂ। ਤੇ ਅਸੀਂ ਤੁਹਾਨੂੰ ਬਚਾਉਣ ਵਾਲੇ ਤੇ ਅਸੀਂ ਤਾਂ ਬਾਈ ਜੀ ਅੱਗੇ ਆਉਣਾ ਹੀ ਆਉਣਾ, ਅਸੀਂ ਤਾਂ ਠੇਕਾ ਲਿਆ ਹੋਇਆ। ਸਾਡੇ ਕੋਲੇ ਗੱਲ ਸਿੱਧੀ ਹੈ, ਅਸੀਂ ਤਾਂ ਠੇਕਾ ਲਿਆ ਹੋਇਆ, ਪੰਥ ਨੇ ਨਹੀਂ। ਪੰਥ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਾਰਿਆਂ ਦਾ ਗੁਰੂ ਆ। ਉਹਨਾਂ ਦੀ ਆਵਾਜ਼ ਹੀ ਇਹ ਆ ਵੀ ਅਸੀਂ ਤੁਹਾਡੇ ਮਗਰ ਖੜੇ ਆ। ਜਿਹੜਾ ਵੀ Punjab ਦੇ ਵਿੱਚ ਗੰਦ ਪਾਉਂਦਾ ਜਾਂ ਕਿਸੇ ਦੇ ਬੱਚੇ ਨੂੰ ਛੇੜਦਾ ਜਾਂ ਕੋਈ ਕੁਕਰਮ ਕਰਦਾ ਕੁੜੀ ਨਾਲ ਜਾਂ ਬੱਚੇ ਨਾਲ, ਬਾਈ ਜੀ ਅਸੀਂ ਤਾਂ ਠੇਕਾ ਲਿਆ ਹੋਇਆ, ਤੁਸੀਂ ਰਜਾਈਆਂ 'ਚ ਬੈਠ ਕੇ ਜਿਹੜਾ ਠੇਕਾ ਲੈਣਾ ਉਹ ਲੈ ਲਿਓ।
ਲੋਕ ਇਹ ਵੀ ਕਹਿਣਗੇ ਵੀ ਨਿਹੰਗ ਸਿੰਘ ਤੱਤਾ ਬੋਲਦੇ ਨੇ।
ਹਾਂਜੀ।
ਕਿਤੇ ਇਹ ਤਾਂ ਨਹੀਂ ਵੀ ਟੀਆਰਪੀ ਲੈਣਾ ਚਾਹੁੰਦੇ ਹੋ, ਅਸੀਂ ਛਾ ਜਾਈਏ, ਦੁਨੀਆ ਦੇ ਵਿੱਚ ਵੀ ਨਿਹੰਗ ਸਿੰਘਾਂ ਦਾ ਚਿਹਰਾ ਅੱਗੇ ਆ ਜਾਏ ਜੀ।
ਹਾਂਜੀ। ਜਿਹੜੀ ਤੁਸੀਂ ਮਸ਼ਹੂਰੀ ਵਾਲੀ ਗੱਲ ਕਰਦੇ ਹੋ, ਅਸੀਂ ਸਾਰੀ ਦੁਨੀਆ ਦੇ ਪਹਿਲਾਂ ਹੀ ਮੋਬਾਈਲਾਂ 'ਚ ਬੈਠੇ ਆ ਬਾਬਾ ਜੀ, ਸਾਨੂੰ ਇਦਾਂ ਦਾ ਕੋਈ ਫੇਮ ਨਹੀਂ ਚਾਹੀਦਾ, ਪਰ ਅਸੀਂ ਗੰਦ ਨਹੀਂ ਪੈਣ ਦੇਣਾ।
ਸਾਡੇ ਕਿੱਥੇ ਵੀ ਪੰਜਾਬੀਆਂ ਨੇ ਜਾ ਕੇ ਰੇਹੜੀ ਲਾਈ ਆ, ਕਿਸੇ ਨੇ ਵੀ ਕੋਈ ਆਪਦਾ ਬਿਜ਼ਨਸ ਕਰਦਾ, ਛੋਟਾ ਮੋਟਾ ਕੋਈ ਵੀ ਕਾਰੋਬਾਰ ਕਰਦਾ, ਉੱਥੇ ਜੇ ਪ੍ਰਵਾਸੀਆਂ ਨੇ ਉੱਤੇ ਜਾ ਕੇ ਉਹਨਾਂ ਦੇ ਉੱਤੇ ਆਪਦੀ ਗੁੰਡਾਗਰਦੀ ਕੀਤੀ ਜਾਂ ਉਹਦੀ ਰੇਹੜੀ ਪਰੇ ਕਰਾਉਣ ਦੀ ਗੱਲ ਕੀਤੀ, ਮੇਰਾ ਨੰਬਰ ਬਾਬਾ ਜੀ ਸਕਰੀਨ ਦੇ ਉੱਤੇ ਚੱਲਦਾ 97817 11197, ਇਹ ਸਾਡਾ ਅਟੈਚ ਨੰਬਰ ਹੈ। ਜਿੱਥੇ ਵੀ ਧੀ ਭੈਣ ਨੂੰ ਕਿਸੇ ਨੂੰ ਲੋੜ ਪੈਂਦੀ ਹੈ ਸਾਡੀ, ਅੱਧੀ ਰਾਤ ਨੂੰ ਹਾਜ਼ਰ ਹਾਂ। ਸਾਨੂੰ ਕੋਈ ਗੱਡੀਆਂ 'ਚ ਤੇਲ ਪਵਾਉਣ ਦਾ ਚਾਅ ਨਹੀਂ ਬਾਈ ਜੀ, ਕੋਈ ਸਾਨੂੰ ਪੈਸਿਆਂ ਦਾ ਚਾਅ ਨਹੀਂ। ਆਪਾਂ ਨੇ ਇਹਨਾਂ ਨੂੰ ਵਿਖਾਉਣਾ ਹੀ ਆ ਵੀ ਨਿਹੰਗ ਸਿੰਘ ਹੁੰਦੇ ਕੀ ਆ।
Punjab ਭਰ ਦੇ ਵਿੱਚੋਂ ਪ੍ਰਵਾਸੀਆਂ ਦੇ ਵਿਰੋਧ ਦੇ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਹੁਸ਼ਿਆਰਪੁਰ ਕਾਂਡ ਦੀ ਗੱਲ ਕਰੀਏ ਤਾਂ ਇੱਕ 5 ਸਾਲਾ ਮਾਸੂਮ ਦੇ ਨਾਲ ਬਦਫੈਲੀ ਕਰਕੇ ਉਸ ਨੂੰ ਪ੍ਰਵਾਸੀਆਂ ਦੇ ਦੁਆਰਾ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਉਸ ਪ੍ਰਵਾਸੀ ਦੁਆਰਾ ਜਿਹੜੀ ਇਹ ਮਾੜੀ ਕਰਤੂਤ ਕੀਤੀ ਗਈ ਹੈ, ਪੂਰੇ Punjab ਭਰ ਦੇ ਵਿੱਚੋਂ ਪ੍ਰਵਾਸੀਆਂ ਦੇ ਵਿਰੋਧ ਵਿੱਚ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਨੇ। ਸਾਡੇ ਨਾਲ ਨਿਹੰਗ ਸਿੰਘ 96 ਕਰੋੜੀ ਬਾਬਾ ਬੁੱਢਾ ਦਲ ਤੋਂ ਬਾਬਾ ਬਲਵੀਰ ਸਿੰਘ ਜੀ ਦੇ ਨਿਹੰਗ ਜਥੇਬੰਦੀਆਂ ਸਾਡੇ ਨਾਲ ਮੌਜੂਦ ਨੇ ਤੇ ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਸਿੰਘ ਜੀ, Punjab ਦੇ ਵਿੱਚ ਜਿਹੜਾ ਇੱਕ ਮਾਸੂਮ ਦੇ ਨਾਲ ਬੜੀ ਦਰਿੰਦਗੀ ਭਰੀ ਹਰਕਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਪੂਰੇ Punjab ਦੇ ਵਿੱਚ ਰੋਸ ਪਾਇਆ ਜਾਂਦਾ ਹੈ, ਕੀ ਕਹਿਣਾ ਚਾਹੋਗੇ ਜੀ?
ਬੜੀ ਬਾਬਾ ਜੀ ਮਨਭਾਗੀ ਖਬਰ ਹੋਈ ਹੈ ਇਹ, ਇੱਕ ਨੂੰ ਦਿਲ ਨੂੰ ਝੰਜੋੜਨ ਵਾਲੀ ਇਹ ਗੱਲ ਸਾਡੇ ਸਾਹਮਣੇ ਆਈ ਹੈ। ਕੁਝ ਟਾਈਮ ਤੋਂ ਦਾਸ ਬਾਹਰ ਸੀਗਾ ਤੇ ਜਦੋਂ ਅਸੀਂ ਇੱਥੇ ਆਏ ਸਾਨੂੰ ਪਤਾ ਲੱਗਿਆ ਇਹ ਗੱਲਬਾਤ ਦਾ ਤੇ ਸਾਨੂੰ ਬਹੁਤ ਜ਼ਿਆਦਾ ਦੁੱਖ ਹੋਇਆ, ਕਿਉਂਕਿ ਇਹ ਤੋਂ ਪਹਿਲਾਂ ਬਾਬਾ ਜੀ ਅਸੀਂ ਇੱਕ ਆਪਣੇ ਨਾਭੇ ਤੋਂ ਇੱਕ ਪੰਜਾਬੀਆਂ ਦੀ ਧੀ ਛੁਡਵਾ ਕੇ ਲਿਆਏ ਸੀ, ਉਹ ਵੀ ਪ੍ਰਵਾਸਿਕ ਬੰਦਾ ਯੂਪੀ ਦੇ ਵਿੱਚ, ਬਿਹਾਰ ਦੇ ਵਿੱਚ ਭਜਾ ਕੇ ਲੈ ਗਿਆ ਸੀ ਤੇ ਮੈਨੂੰ ਉਹਨਾਂ ਨੇ ਇਹ ਗੱਲ ਕਹਿ ਦਿੱਤੀ ਸੀ ਵੀ ਇਹਦਾ ਕੋਈ ਹੱਲ ਨਹੀਂਗਾ, ਵੀ ਤੁਸੀਂ ਰੌਲਾ ਨਾ ਪਾਓ, ਚੁੱਪ ਕਰ ਜਾਓ, ਫਾਈਲ ਬੰਦ ਕਰ ਦਿਓ।
ਪਰ ਉਹ ਵੀਡੀਓ ਬੜੀ ਚਰਚਾ ਦਾ ਵਿਸ਼ਾ ਬਣ ਗਈ ਸੀ, ਵਾਇਰਲ ਹੋਈ। ਹਾਲਾਂਕਿ ਤੁਸੀਂ ਉਹ ਕੁੜੀ ਹੈ ਜਿਹੜੀ ਵਾਪਸ ਲੈ ਕੇ ਵੀ ਆਏ ਸੀ।
ਹਾਂਜੀ, ਉਹ ਜਿਹੜੀ ਵੀਡੀਓ ਸੀ, ਜਿਹੜਾ ਤੁਹਾਡੇ ਪੱਤਰਕਾਰਾਂ ਦਾ ਧੰਨਵਾਦ ਕਰਨਾ, ਉਹਨਾਂ ਨੇ ਉੱਥੋਂ ਤੱਕ ਪਹੁੰਚਾਤਾ ਬਾਬਾ ਜੀ। ਉਹ ਬੰਦਾ ਰਾਤੋਂ ਰਾਤ ਹਿੱਲ ਗਿਆ। ਮੈਨੂੰ 11 ਵਜੇ ਰਾਤ ਨੂੰ ਫੋਨ ਆ ਗਿਆ ਸੀ, ਬਾਬਾ ਜੀ ਦੱਸੋ ਕਿਵੇਂ ਕਰਨਾ, ਜਿਹਨੇ ਕੁੜੀ ਨਾਲ ਕੁਕਰਮ ਕਰਿਆ ਸੀ। ਮੈਨੂੰ ਪੈਸਿਆਂ ਦਾ ਸੌਦਾ ਕਰਦਾ ਸੀ ਬੰਦਾ ਉਹ, ਪਰ ਅੱਜ ਦਾਸ ਨੇ ਉੱਥੇ ਧਾਰ ਨਹੀਂ ਮਾਰੀ, ਆਪਾਂ ਰੁਪਈਏ ਨਹੀਂ ਲਏ ਬਾਈ ਜੀ। ਪਰ ਆ ਜਦੋਂ ਦੁੱਖ ਹੋਇਆ ਵੀ ਬੱਚੇ ਨਾਲ ਇਹਨਾਂ ਨੇ, ਇੱਕ ਮੁੰਡੇ ਨਾਲ ਇਦਾਂ ਦਾ ਕੰਮ ਕੀਤਾ ਤੇ ਉਹਦੇ ਬਾਅਦ ਦੇ ਵਿੱਚ ਇਹਨਾਂ ਨੇ ਰਾਡ ਵੀ ਉਹਦੇ ਪਿਛਵਾੜੇ ਦੇ ਵਿੱਚ ਪਾਈ ਗਈ ਹੈ ਤੇ ਬਾਬਾ ਬਹੁਤ ਜ਼ਿਆਦਾ ਦੁੱਖ ਹੋਇਆ। ਮੇਰੀ ਤੁਹਾਡੇ ਰਾਹੀਂ ਇੱਕ ਬੇਨਤੀ ਹੈ ਵੀ ਜਿੱਥੋਂ ਤੱਕ ਪੰਜਾਬੀ ਆਵਾਜ਼ ਸੁਣਦੇ ਆ, ਛੇਤੀ ਤੋਂ ਛੇਤੀ ਆਪਾਂ ਸੜਕਾਂ ਤੇ ਆਉਣ ਦੀ ਗੱਲ ਕਰੀਏ, ਬਾਹਰ ਆ ਕੇ ਆਪਾਂ ਇਹ ਚੀਜ਼ ਨੂੰ ਇੱਕ ਸਾਹਮਣਾ ਕਰੀਏ ਤੇ ਨਹੀਂ ਤਾਂ ਮੋਬਾਈਲਾਂ ਦੇ ਵਿੱਚ ਘਰੇ ਬੈਠ ਕੇ ਜੱਜ ਨਾ ਕਰੀਏ ਵੀਰ ਜੀ।
ਪੂਰੇ ਹੁਸ਼ਿਆਰਪੁਰ ਦੀ ਗੱਲ ਕਰੀਏ ਤਾਂ 27 ਤੋਂ 28 ਪਿੰਡਾਂ ਨੇ ਮਤੇ ਵੀ ਪਾਤੇ। ਉਸ ਤੋਂ ਬਾਅਦ ਗੱਲ ਕਰੀਏ Punjab ਦੀ, Punjab ਭਰ ਦੇ ਵਿੱਚੋਂ ਆਵਾਜ਼ਾਂ ਉੱਠਣੀਆਂ ਸ਼ੁਰੂ ਹੋ ਗਈਆਂ ਕਿ ਪ੍ਰਵਾਸੀ ਭਜਾਓ Punjab ਬਚਾਓ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਜਿਹੜੀ ਆਵਾਜ਼ ਉੱਠ ਰਹੀ ਹੈ, ਕੀ ਜਾਇਜ਼ ਹੈ ਜੀ? ਕਿਉਂਕਿ ਇਸ ਦੇ ਵਿੱਚ ਕੁਝ ਚੰਗੇ ਪ੍ਰਵਾਸੀ ਵੀ ਹੋਣਗੇ, ਕੁਝ ਮਾੜੇ ਅਨਸਰ ਵੀ ਆ ਜਾਂਦੇ ਨੇ।
ਅਸੀਂ ਇਹ ਬੇਨਤੀ ਕਰਨਾ ਚਾਹੁੰਦੇ ਹਾਂ ਬਾਬਾ ਜੀ, ਇੱਥੇ ਮੰਨ ਕੇ ਚਲੋ ਵੀ ਜਿਹੜਾ ਇਹ ਕੰਮ ਹੈ, ਇਹ ਸਰਕਾਰ ਦਾ ਕੰਮ ਹੈ, ਸਾਡਾ ਕੰਮ ਨਹੀਂ। ਅਸੀਂ ਤਾਂ ਸੇਵਾਦਾਰ ਬੰਦੇ ਹਾਂ। ਅਸੀਂ ਪੰਥ ਦੀ ਸੇਵਾ ਤੇ ਤਾਬਿਆ ਦੇ ਵਿੱਚ ਰਹਿ ਕੇ, ਆਪਦੀ ਲਿਮਟ ਦੇ ਵਿੱਚ ਰਹਿ ਕੇ ਹੀ ਉਨੀ ਹੀ ਗੱਲ ਕਰਨੀ ਹੈ ਜਿੰਨੇ ਸਾਡੇ ਤੋਂ ਪੂਰ ਹੋ ਜਾਂਦੀ ਹੈ। ਤੇ ਇਹ ਕੰਮ ਹੈਗਾ ਬਾਬਾ ਜੀ ਸਰਕਾਰ ਦਾ, ਸਰਕਾਰ ਇਹਨਾਂ ਨੂੰ ਭਜਾਵੇ ਰੱਖੇ। ਇਹ ਤਾਂ ਸੀਐਮ ਨੂੰ ਆਪ ਨੂੰ ਪਤਾ ਹੋਣਾ ਚਾਹੀਦਾ ਵੀ ਸਾਨੂੰ ਕਿੰਨਾ ਕੁ ਘਾਟਾ ਪਈ ਜਾਂਦਾ ਇਹਨਾਂ ਕਰਕੇ ਤੇ ਕਿੰਨੀ ਕੁ ਸਾਨੂੰ ਕਮਾਈ ਹੋਈ ਜਾਂਦੀ ਹੈ। ਕਿਉਂਕਿ ਇਹਨਾਂ ਦਾ ਬੰਦਾ ਬਾਬਾ ਜੀ ਜਦੋਂ ਫੈਕਟਰੀ ਦੇ ਵਿੱਚ ਕੰਮ ਕਰਦਾ ਤੇ ਉੱਥੇ ਬਿਜ਼ਨਸਮੈਨ ਬੰਦਾ ਇਹਨਾਂ ਨੂੰ 5000 7000 ਰੁਪਏ ਦੇ ਵਿੱਚ ਖਰੀਦ ਕੇ ਸਾਰਾ ਦਿਨ ਇਹਨਾਂ ਤੋਂ ਕੰਮ ਕਰਾਉਂਦਾ, ਇਹ ਕੁੱਤਿਆਂ ਵਾਂਗੂ ਕੰਮ ਕਰੀ ਜਾਂਦੇ ਆ। ਸਾਡਾ ਬੰਦਾ ਜਦੋਂ ਉੱਥੇ ਜਾਂਦਾ, ਸਾਡੇ ਜਿਹੜੇ ਬੱਚਿਆਂ ਦੇ ਉੱਤੇ ਟੈਗ ਲਾਇਆ ਜਾਂਦਾ ਵੀ ਪੰਜਾਬੀ ਇੱਥੇ ਕੰਮ ਨਹੀਂ ਕਰਦੇ ਜੀ, ਇਹ ਝੋਨਾ ਨਹੀਂ ਲਾਉਂਦੇ ਜੀ, ਇਹ ਵਾਧੂ ਦੀਆਂ ਫਾਲਤੂ ਗੱਲਾਂ ਨੇ। ਸਾਡੇ ਮੁੰਡਿਆਂ ਨੂੰ ਬਾਬਾ ਜੀ ਘੱਟੋ ਘੱਟ 30,000 ਰੁਪਈਆ ਇੱਕ ਬੰਦੇ ਦੇ ਮਗਰ ਤਨਖਾਹ ਕਰ ਦੋ ਤੇ ਮੈਂ ਦੇਖਦਾ ਫੈਕਟਰੀ ਦੇ ਵਿੱਚ ਕੰਮ ਕੌਣ ਨਹੀਂ ਕਰਦਾ।
ਫਿਰ ਗੱਲ ਇੱਥੇ ਆ ਗਈ ਕਿ ਪ੍ਰਵਾਸੀ ਜਿਹੜਾ ਕੰਮ ਵੀ ਵੱਧ ਕਰ ਰਿਹਾ, ਫਿਰ ਪੰਜਾਬੀ ਬੰਦਾ ਓਨਾ ਕੰਮ ਨਹੀਂ ਨਾ ਕਰਕੇ ਦੇ ਪਾਊਗਾ। ਦੂਜੀ ਗੱਲ ਕਰੀਏ ਪੈਸੇ ਦੀ, ਜਿਹੜਾ Punjab ਦਾ ਪੈਸਾ ਕਿਤੇ ਨਾ ਕਿਤੇ Punjab ਦੇ ਵਿੱਚ ਹੁਣ ਆਰਥਿਕ ਮੰਦਹਾਲੀ ਚੱਲ ਰਹੀ ਹੈ।
ਹਾਂਜੀ। ਹਾਂਜੀ।
ਕਿਸੇ ਵੀ ਵਪਾਰਕ ਅਦਾਰੇ ਦੇ ਨਾਲ ਗੱਲਬਾਤ ਕਰਕੇ ਦੇਖੋ, ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਕੇ ਦੇਖੋ ਕਿ ਮੰਦਾ ਚੱਲ ਰਿਹਾ।
ਹਾਂਜੀ। ਹਾਂਜੀ। ਹਾਂਜੀ।
ਕੀ ਲੱਗਦਾ ਨਹੀਂ ਵੀ Punjab ਦਾ ਪੈਸਾ ਇਸ ਵੇਲੇ ਬਾਹਰ ਜਾ ਰਿਹਾ ਜੀ, ਉਹਨਾਂ ਦੇ ਚਾਹੇ ਯੂਪੀ ਹੋਲੇ ਚਾਹੇ ਬਿਹਾਰ ਹੋਲੇ, ਉੱਥੇ ਜਾ ਰਿਹਾ ਜੀ ਸਾਰਾ?
ਬਾਬਾ ਜੀ ਦੇਖੋ, ਇਹ ਬਿਲਕੁਲ ਗੱਲ ਗਲਤ ਆ। ਦੇਖੋ, ਜਦੋਂ ਮੈਂ ਗ੍ਰੰਥੀ ਸਿੰਘ ਬਣਿਆ ਸੀ, ਜਦੋਂ ਅਸੀਂ ਗ੍ਰੰਥੀ ਸਿੰਘਾਂ ਦੀ ਸੰਥਿਆ ਲਈ ਨਾ ਦਮਦਮੀ ਟਕਸਾਲ ਤੋਂ ਤੇ ਬਾਬਾ ਬੁੱਢਾ ਦਲ ਦੇ ਪੰਥ ਦੇ ਵਿੱਚੋਂ ਦੋ ਗੁਰੂ ਗ੍ਰੰਥ ਸਾਹਿਬ ਦੀ ਅਸੀਂ ਸੰਥਿਆ ਕੀਤੀ ਆ, ਉਸ ਟਾਈਮ ਤੇ ਗ੍ਰੰਥੀ ਦਾ ਮੁੱਲ ਸਾਨੂੰ ਪਤਾ ਵੀ ਕੀ ਹੁੰਦਾ ਸੀ ਤੇ ਕਿਵੇਂ ਕਰਨਾ ਚਾਹੀਦਾ। ਸਮਝ ਕੇ ਗੱਲ ਬਾਬਾ ਜੀ, ਉਦੋਂ ਅਸੀਂ ਜੇ ਮੈਨੂੰ ਹੁਣ ਕੋਈ ਗ੍ਰੰਥੀ ਸਿੰਘ ਰੱਖਣਾ ਚਾਹਵੇ, ਮੈਂ ਤਾਂ 40,000 50,000 ਤੋਂ ਘੱਟ ਜਾਂਦਾ ਹੀ ਨਹੀਂ ਬਾਬਾ ਜੀ। ਮੈਂ ਆਪਦੇ ਘਰੇ ਰਹਿਣਾ, ਮੈਂ ਹੁਣ ਕਿਹੜਾ ਗ੍ਰੰਥੀ ਪੁਣਾ ਕੋਈ ਕਰਦਾ, ਮੈਂ ਤਾਂ ਆਪਦੀ ਇੱਕ ਡਿਊਟੀ ਕਰਦਾ ਮੇਰੀ ਜਿਹੜੀ ਪੰਥ ਨੇ ਲਾਈ ਆ। ਜੇ ਤੁਸੀਂ ਗ੍ਰੰਥੀ ਸਿੰਘਾਂ ਦੇ ਹਾਲਾਤ ਦੇਖਣੇ ਨੇ, ਪੈਸਿਆਂ ਵਾਲੀ ਗੱਲ ਕਰਦੇ ਹੋ, ਚਲੋ ਮੇਰੇ ਨਾਲ ਪਿੰਡਾਂ ਦੇ ਵਿੱਚ 25-2500 ਦੇ ਵਿੱਚ ਗ੍ਰੰਥੀ ਤੁਹਾਨੂੰ ਮੈਂ ਨਿਤਨੇਮ ਕਰਦੇ ਵਿਖਾਵਾਂ। ਫਿਰ ਉਹਨਾਂ ਦਾ ਕੀ ਹੱਲ ਆ? ਫਿਰ ਉਹਨਾਂ ਨੂੰ ਅਸੀਂ ਮਾੜੇ ਕਹਿ ਦਈਏ ਵੀ ਇਹ ਮਾੜੇ ਗ੍ਰੰਥੀ ਨੇ, ਵੀ ਪੈਸੇ ਮਾੜੇ ਘੱਟ ਲੈਂਦੇ ਨੇ, ਵੀ ਇਹ ਪਾਠ ਮਾੜਾ ਪੜ੍ਹਦੇ ਹੋਣਗੇ? ਬਿਲਕੁਲ ਗੱਲ ਗਲਤ ਆ। ਪਰ ਉਹਨਾਂ ਦਾ ਕਸੂਰ ਆ ਉੱਤੇ ਜਿੱਥੇ ਇੱਕ ਪਿੰਡ ਦੇ ਵਿੱਚ ਚਾਰ ਗੁਰਦੁਆਰੇ ਬਣਾ ਤੇ ਬਾਅਦ ਚ ਉਹ ਤਨਖਾਹ ਨਹੀਂ ਦੇਣ ਜੋਗੇ ਤੇ ਪ੍ਰਧਾਨਗੀਆਂ ਸਾਰਾ ਪਿੰਡ ਕਰਦਾ। ਇਸ ਕਰਕੇ ਵੀ ਇਹ ਪੈਸਿਆਂ ਦੀ ਗੱਲ ਨਹੀਂ ਹੈ, ਪੈਸਾ ਪੰਜਾਬੀ ਨੂੰ ਸਾਡੇ Punjab ਦੇ ਵਿੱਚ ਹੀ ਬਹੁਤ ਹੈ। ਸਾਡਾ Punjab ਦਾ ਪੈਸਾ ਬਾਹਰ ਲਈ ਜਾਂਦੇ ਨੇ ਲੋਕ ਕਮਾ ਕਮਾ ਕੇ ਤੇ ਸਾਨੂੰ ਮਿਲ ਨਹੀਂ ਰਿਹਾ। ਸਾਡੇ ਬੱਚੇ ਇੱਥੇ ਜਿਹੜੇ ਬੇਰੁਜ਼ਗਾਰ ਲੋਕ ਨੇ ਇੱਥੇ ਸੜਕਾਂ ਤੇ ਫਿਰਦੇ ਨੇ, ਉਹੀ ਚਿੱਟਾ ਲਾਉਣ ਲੱਗ ਜਾਂਦੇ ਨੇ, ਉਹੀ ਚੋਰੀ ਕਰਨ ਲੱਗ ਜਾਂਦੇ ਨੇ। Punjab ਦੇ ਉੱਤੇ ਟੈਗ ਲੱਗ ਜਾਂਦਾ ਵੀ ਪੰਜਾਬੀ ਨੇ ਇਦਾਂ ਚੋਰੀ ਕਰ ਲਈ, ਪੰਜਾਬੀ ਅੱਜ ਚਿੱਟਾ ਲਾ ਕੇ ਇੰਨੇ ਮਰ ਗਏ ਜੀ। ਅੱਗੇ ਤਾਂ ਮੈਂ ਕਦੇ ਮਰਦੇ ਵੇਖੇ ਨਹੀਂ ਵੀਰ ਜੀ। ਜਿੰਨੀ ਤੁਸੀਂ ਜਨਰੇਸ਼ਨ ਨੂੰ ਵਿਹਲੀ ਛੱਡੋਗੇ, ਖੁੱਲੀ ਛੱਡੋਗੇ ਗਰਾਊਂਡਾਂ ਦੇ ਉੱਤੇ, ਰੋਡਾਂ ਦੇ ਉੱਤੇ, ਉਨਾ ਹੀ ਤੁਹਾਡਾ ਨੁਕਸਾਨ ਹੋਊਗਾ। ਜੇ ਇਸ ਬੱਚਿਆਂ ਨੂੰ ਤੁਸੀਂ ਫੈਕਟਰੀਆਂ ਦੇ ਵਿੱਚ ਆ ਪ੍ਰਵਾਸੀਆਂ ਨੂੰ ਪਿੱਛੇ ਕਰਕੇ ਤੇ ਆਪਦਿਆਂ ਨੂੰ ਸਾਂਭ ਲਈਏ ਤੇ ਬਾਬਾ ਜੀ ਮੈਂ ਕਹਿਣਾ ਸਿਉਨੇ ਦੀ ਚਿੜੀ ਬਣ ਜਾਣਾ ਸਾਰਿਆਂ ਨੇ।
Punjab ਦੇ ਵਿੱਚੋਂ ਕੁਝ ਕੁ ਆਵਾਜ਼ਾਂ ਆ ਰਹੀਆਂ ਨੇ ਕਿ ਪੰਜਾਬੀ ਪ੍ਰਵਾਸੀ ਨੂੰ Punjab ਦੇ ਵਿੱਚੋਂ ਬਾਹਰ ਕੱਢਦੇ ਨੇ।
ਹਾਂਜੀ।
ਉੱਥੇ ਹੀ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਵੀ ਕਈ ਜਣੇ ਨਿੱਤਰ ਰਹੇ ਨੇ ਕਿ ਪ੍ਰਵਾਸੀ ਨੇ ਜਿਹੜਾ ਇੱਥੇ ਹੀ ਰਹਿਣੇ ਚਾਹੀਦੇ ਨੇ ਜੀ?
ਵੇਖੋ, ਇਹ ਨਿੱਤਰਨ ਵਾਲੀ ਕੋਈ ਗੱਲ ਨਹੀਂ ਹੈ, ਇਹ ਇੱਕ ਭਰੱਪੀ ਤੌਰ ਤੇ ਗੱਲ ਆ ਵੀ ਜੇ ਸਾਡੇ ਨਾਲ ਸੰਧੀ ਰੱਖਣਗੇ ਤਾਂ, ਜੇ ਸਾਡੇ ਨਾਲ ਸਹਿਮਤ ਰਹਿਣਗੇ ਤਾਂ ਫੇਰ ਉਹ ਇੱਥੇ ਕਾਰੋਬਾਰ ਕਰ ਸਕਦੇ ਨੇ। ਦੇਖ, ਸਰਕਾਰਾਂ ਨੂੰ ਵੀ ਸਾਡੀ ਅਪੀਲ ਆ ਵੀਰੇ ਇਸ ਗੱਲ ਦੇ ਉੱਤੇ ਵੀ ਇਹਨਾਂ ਦਾ ਪਾਸਪੋਰਟ ਬਣਾਇਆ ਜਾਵੇ, ਇਹਨਾਂ ਦੇ ਉੱਤੇ ਵੀਜ਼ਾ ਲੱਗੇ ਇਹਨਾਂ ਦਾ ਵੀ ਇੰਨੇ ਮਹੀਨੇ ਤੂੰ Punjab ਦੇ ਵਿੱਚ ਰਹਿਣਾ, ਇਸ ਤੋਂ ਬਾਅਦ ਤੂੰ ਚਲੇ ਜਾਣਾ, ਇੰਨੇ ਤੈਨੂੰ ਪੈਸੇ ਮਿਲਣਗੇ, ਇਦਾਂ ਤੂੰ ਜਾਣਾ, ਹਨਾ, ਸਾਰਾ ਉਹਦੇ ਤੇ ਬਾਇਓ ਡਾਟਾ ਹੋ ਜਾਊਗਾ ਉਹਦਾ। ਸਾਡੀ ਟੈਨਸ਼ਨ ਖਤਮ ਹੋ ਜਾਊਗੀ ਵੀਰ ਜੀ। ਜਦੋਂ ਇੱਕ ਬੰਦੇ ਦੇ ਦੋ ਦੋ ਆਧਾਰ ਕਾਰਡ ਬਣਾਏ ਪਏ ਨੇ, ਅਸੀਂ ਇਹਨਾਂ ਨੂੰ ਕਿੱਥੋਂ ਕਿੱਥੋਂ ਫੜ ਲਾਂਗੇ?
ਬਾਬਾ ਜੀ, ਮੈਂ ਟੋਕ ਰਿਹਾ, ਮਾਫੀ ਚਾਹੁੰਦਾ, ਪਰ ਇੱਥੇ ਕੁਝ ਲੋਕ ਇਹ ਵੀ ਕਹਿਣਗੇ ਕਿ ਨਿਹੰਗ ਜਥੇਬੰਦੀਆਂ ਨੇ ਠੇਕਾ ਲਿਆ ਹੋਇਆ ਪੂਰੇ Punjab ਦਾ, ਜਾਂ ਗੱਲ ਕਰ ਲਈਏ ਵੀ ਪ੍ਰਵਾਸੀਆਂ ਨੂੰ ਭਜਾਉਣ ਦਾ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਉਹ ਤੁਸੀਂ ਪ੍ਰਸ਼ਾਸਨ ਪੂਰੀ ਕਰੇ, ਤੁਸੀਂ ਕਿਉਂ ਅੱਗੇ ਆ ਰਹੇ ਹੋ ਜੀ?
ਮੈਂ ਇਹ ਗੱਲ ਉਹਨਾਂ ਨੂੰ ਚੰਗੀ ਤਰ੍ਹਾਂ ਕਹਿਣਾ ਚਾਹੁੰਦਾ ਤੇ ਉਹਨਾਂ ਦੇ ਹੁਣ ਐ ਲੱਗੂਗੀ ਜਿਵੇਂ ਗਿੱਟੇ ਤੇ ਕਿਸੇ ਨੇ ਸੋਟੀ ਮਾਰੀ ਹੁੰਦੀ ਹੈ। ਜਦੋਂ ਤੁਸੀਂ ਇਹ ਸਾਰੇ ਜਾਣੇ ਆਪਦੇ, ਦੇਖੋ, ਮੈਥੋਂ ਬੋਲਿਆ ਜਾਂਦਾ, ਫਿਰ ਇਹ ਵੱਡੀ ਗੱਲ ਹੋ ਜਾਂਦੀ ਹੈ। ਤੁਸੀਂ Punjab ਦੇ ਵਿੱਚ ਰਹਿ ਕੇ ਕੇਸ ਦਾੜ੍ਹੀ ਕਤਲ ਕਰੀ ਬੈਠੇ ਹੋ, ਭਈਆਂ ਵਾਲਾ ਰੂਪ ਤਾਂ ਤੁਸੀਂ ਵੀ ਬਣਾਇਆ ਹੋਇਆ, ਤਾਂ ਫਿਰ ਤੁਸੀਂ ਵੀ ਦੋਸ਼ੀ ਹੋ। ਤੁਹਾਨੂੰ ਇਹ ਉਸ ਟਾਈਮ ਤੇ ਅਸੀਂ ਬਚਾਇਆ ਸੀ ਜਦੋਂ ਸਾਰਾਗੜ੍ਹੀ ਦੀ ਜੰਗ ਲੱਗੀ ਸੀ ਤੇ 7 ਨਿਹੰਗ ਸਿੰਘ ਰਹਿ ਗਏ ਸੀ। ਤੁਸੀਂ ਸਾਰੇ Punjab ਦੀ ਔਲਾਦ ਜਿੰਨੇ ਵੀ Punjab ਦੇ ਵਿੱਚ ਰਹਿੰਦੇ ਹੋ, ਨਿਹੰਗ ਸਿੰਘਾਂ ਦੀ ਪੈਦਾਇਸ਼ ਹੋ ਤੁਸੀਂ। ਤੁਹਾਡੇ ਮਗਰ ਦਾਦੇ ਪੜਦਾਦੇ ਜਾ ਕੇ ਵੇਖ ਲਓ, ਨਿਹੰਗ ਸਿੰਘ ਨਿਕਲਣਗੇ। ਤੇ ਅਸੀਂ ਤੁਹਾਨੂੰ ਬਚਾਉਣ ਵਾਲੇ ਤੇ ਅਸੀਂ ਤਾਂ ਬਾਈ ਜੀ ਅੱਗੇ ਆਉਣਾ ਹੀ ਆਉਣਾ, ਅਸੀਂ ਤਾਂ ਠੇਕਾ ਲਿਆ ਹੋਇਆ। ਸਾਡੇ ਕੋਲੇ ਗੱਲ ਸਿੱਧੀ ਹੈ, ਅਸੀਂ ਤਾਂ ਠੇਕਾ ਲਿਆ ਹੋਇਆ, ਪੰਥ ਨੇ ਨਹੀਂ। ਪੰਥ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਸਾਰਿਆਂ ਦਾ ਗੁਰੂ ਹੈ। ਤੇ ਉੱਥੋਂ ਜਿਹੜੇ ਨਿਹੰਗ ਸਿੰਘ ਪੈਦਾ ਹੁੰਦੇ ਨੇ, ਜਿਹੜੇ ਉੱਥੋਂ ਵੱਡੇ ਵੱਡੇ ਸਟਾਰ ਬਣ ਕੇ ਨਿਕਲਦੇ ਨੇ, ਕਥਾ ਗਿਆਨੀ ਕੀਰਤਨ ਕਰਦੇ ਨੇ, ਉਹਨਾਂ ਦੀ ਆਵਾਜ਼ ਹੀ ਇਹ ਹੈ ਵੀ ਅਸੀਂ ਤੁਹਾਡੇ ਮਗਰ ਖੜੇ ਹਾਂ। ਜਿਹੜਾ ਵੀ Punjab ਦੇ ਵਿੱਚ ਗੰਦ ਪਾਉਂਦਾ ਜਾਂ ਕਿਸੇ ਦੇ ਬੱਚੇ ਨੂੰ ਛੇੜਦਾ ਜਾਂ ਕੋਈ ਕੁਕਰਮ ਕਰਦਾ ਕੁੜੀ ਨਾਲ ਜਾਂ ਬੱਚੇ ਨਾਲ, ਬਾਈ ਜੀ ਅਸੀਂ ਤਾਂ ਠੇਕਾ ਲਿਆ ਹੋਇਆ, ਤੁਸੀਂ ਰਜਾਈਆਂ 'ਚ ਬੈਠ ਕੇ ਜਿਹੜਾ ਠੇਕਾ ਲੈਣਾ ਉਹ ਲੈ ਲਿਓ।
ਤੇ ਲੋਕ ਇਹ ਵੀ ਕਹਿਣਗੇ ਵੀ ਨਿਹੰਗ ਸਿੰਘ ਤੱਤਾ ਬੋਲਦੇ ਨੇ, ਕਿਤੇ ਇਹ ਤਾਂ ਨਹੀਂ ਵੀ TRP ਲੈਣਾ ਚਾਹੁੰਦੇ ਹੋ, ਅਸੀਂ ਛਾ ਜਾਈਏ ਦੁਨੀਆ ਦੇ ਵਿੱਚ ਵੀ ਨਿਹੰਗ ਸਿੰਘਾਂ ਦਾ ਚਿਹਰਾ ਅੱਗੇ ਆ ਜਾਏ ਜੀ।
ਹਾਂਜੀ, ਮੈਂ ਇੱਕ ਬੇਨਤੀ ਕਰਨਾ ਚਾਹਣਾ ਵੀ ਮੈਨੂੰ 35 ਸਾਲ ਹੋ ਗਏ ਬੁੱਢੇ ਦਲ ਦੇ ਘੋੜਿਆਂ ਦੇ ਵਿੱਚ ਰਹਿੰਦਿਆਂ ਨੂੰ। ਮੈਨੂੰ ਇੱਥੇ ਕੋਈ ਇਹ ਗੱਲ ਨਹੀਂ ਕਹਿ ਸਕਦਾ ਵੀ ਤੁਸੀਂ ਸਟਾਰ ਬਣਨਾ ਚਾਹੁੰਦੇ ਹੋ। ਮੈਨੂੰ ਦੁਨੀਆ ਜਾਣਦੀ ਹੈ ਬਾਬਾ ਜੀ, ਕੱਲਾ ਕੱਲਾ ਬੱਚਾ ਜਾਣਦਾ ਸਾਨੂੰ।
ਉਸ ਵੀਡੀਓ ਨੇ ਵੀ ਤੁਹਾਡਾ ਜਿਹੜਾ ਚਿਹਰਾ ਹਾਈਲਾਈਟ ਕਰ ਦਿੱਤਾ ਸੀਗਾ, ਕਿਉਂਕਿ ਜਿਹੜੀ ਗੱਲ ਨਾਮੁਮਕਿਨ ਸੀ ਉਹਨੂੰ ਤੁਸੀਂ ਮੁਮਕਿਨ ਕਰ।
ਹਾਂਜੀ ਬਾਬਾ ਜੀ, ਜਿਹੜੀ ਤੁਸੀਂ ਮਸ਼ਹੂਰੀ ਵਾਲੀ ਗੱਲ ਕਰਦੇ ਹੋ, ਅਸੀਂ ਸਾਰੀ ਦੁਨੀਆ ਦੇ ਪਹਿਲਾਂ ਹੀ ਮੋਬਾਈਲਾਂ 'ਚ ਬੈਠੇ ਹਾਂ ਬਾਬਾ ਜੀ। ਸਾਨੂੰ ਇਦਾਂ ਦਾ ਕੋਈ ਫੇਮ ਨਹੀਂ ਚਾਹੀਦਾ, ਪਰ ਅਸੀਂ ਗੰਦ ਨਹੀਂ ਪੈਣ ਦੇਣਾ। ਪ੍ਰਵਾਸੀਆਂ ਦੇ ਉੱਤੇ ਫੁੱਲ ਟੁੱਟ ਕੇ ਪਏ ਆ ਤੇ ਫੁੱਲ ਵਿਰੋਧ ਹੋ ਰਿਹਾ, ਤੇ ਜਿੱਥੇ ਵੀ ਸਾਨੂੰ ਕੋਈ ਇਦਾਂ ਦਾ ਬੰਦਾ ਮਿਲ ਗਿਆ, ਕੋਈ ਸ਼ਰਾਰਤੀ ਅਨਸਰ ਮਿਲ ਗਿਆ, ਸਾਡੇ ਕਿੱਥੇ ਵੀ ਪੰਜਾਬੀਆਂ ਨੇ ਜਾ ਕੇ ਰੇਹੜੀ ਲਾਈ ਆ, ਕਿਸੇ ਨੇ ਵੀ ਕੋਈ ਆਪਦਾ ਬਿਜ਼ਨਸ ਕਰਦਾ, ਛੋਟਾ ਮੋਟਾ ਕੋਈ ਵੀ ਕਾਰੋਬਾਰ ਕਰਦਾ, ਉੱਥੇ ਜੇ ਪ੍ਰਵਾਸੀਆਂ ਨੇ ਉੱਤੇ ਜਾ ਕੇ ਉਹਨਾਂ ਦੇ ਉੱਤੇ ਆਪਦੀ ਗੁੰਡਾਗਰਦੀ ਕੀਤੀ ਜਾਂ ਉਹਦੀ ਰੇਹੜੀ ਪਰੇ ਕਰਾਉਣ ਦੀ ਗੱਲ ਕੀਤੀ, ਮੇਰਾ ਨੰਬਰ ਬਾਬਾ ਜੀ ਸਕਰੀਨ ਦੇ ਉੱਤੇ ਚੱਲਦਾ ਤੇ ਮੇਰੇ ਨਾਲ ਰਾਬਤਾ ਕਰ ਲਿਓ, ਜਿੰਨਾ ਕੁ ਮੈਥੋਂ ਸੇਵਾ ਹੋਊ ਆਪਾਂ ਕਰਾਂ।
ਨੰਬਰ ਇੱਕ ਵਾਰੀ ਬੋਲ ਵੀ ਦਿਓ ਫਿਰ।
97817 11197।
ਇਹ ਸਾਡਾ ਅਟੈਚ ਨੰਬਰ ਹੈ। ਜਿੱਥੇ ਵੀ ਧੀ ਭੈਣ ਨੂੰ ਕਿਸੇ ਨੂੰ ਲੋੜ ਪੈਂਦੀ ਹੈ ਸਾਡੀ, ਅੱਧੀ ਰਾਤ ਨੂੰ ਹਾਜ਼ਰ ਹਾਂ। ਸਾਨੂੰ ਕੋਈ ਗੱਡੀਆਂ 'ਚ ਤੇਲ ਪਵਾਉਣ ਦਾ ਚਾਅ ਨਹੀਂ ਬਾਈ ਜੀ, ਕੋਈ ਸਾਨੂੰ ਪੈਸਿਆਂ ਦਾ ਚਾਅ ਨਹੀਂ। ਆਪਾਂ ਨੇ ਇਹਨਾਂ ਨੂੰ ਵਿਖਾਉਣਾ ਹੀ ਆ ਵੀ ਨਿਹੰਗ ਸਿੰਘ ਹੁੰਦੇ ਕੀ ਆ। ਬਸ ਸਾਡਾ ਇਹ ਪੰਥ ਕੰਨੀਓ ਡਿਊਟੀ ਹੈ ਜੀ ਸਾਡੀ।
ਕੀ ਲੱਗਦਾ ਹੁਣੀ ਕਿਉਂ ਇਹ ਚਰਚਾ ਦਾ ਵਿਸ਼ਾ ਬਣਿਆ ਹੈ ਕਿ ਪ੍ਰਵਾਸੀਆਂ ਦੀ Punjab ਦੇ ਵਿੱਚ ਗੁੰਡਾਗਰਦੀ ਵੱਧ ਗਈ? ਕਿ ਪਹਿਲਾਂ ਨਹੀਂ ਦਿਖਾਈ ਦਿੱਤਾ ਇਹ ਕੁਝ? ਪਹਿਲਾਂ ਵੀ ਅਜਿਹਾ ਕੁਝ ਵਾਪਰਦਾ ਹੀ ਆਉਂਦਾ ਸੀ?
ਇਹ ਵਾਪਰਦਾ ਹੀ ਆਉਂਦਾ ਜੀ, ਪਹਿਲਾਂ ਦੀ ਵਾਪਰਦਾ ਆਉਂਦਾ। ਉਹਨੂੰ ਉਸ ਚੀਜ਼ਾਂ ਨੂੰ ਅਸੀਂ ਅੰਦਰ ਹੀ ਅੰਦਰ ਘੁੱਟ ਲੈਂਦੇ ਸੀ। ਇੱਕ ਪਿੱਛੋਂ ਜਿਹਾ ਲੱਖੇ ਸਿਧਾਣੇ ਨੇ ਵੀਡੀਓ ਪਾਈ ਸੀ ਆਪਣੇ ਵੀਰ ਨੇ, ਉਹਨਾਂ ਨੇ ਕੀ ਕਿਹਾ ਸੀਗਾ ਵੀ ਇੱਕ ਸਰਪੰਚ ਸੀ ਪਿੰਡ ਦਾ ਮੌਜੂਦਾ, ਉਹਦੀ ਕੁੜੀ ਭਈਏ ਨਾਲ ਸੈੱਟ ਹੋ ਗਈ, ਭਈਆ ਭਜਾ ਕੇ ਲੈ ਗਿਆ। ਵੀ ਆਪ ਦੇਖੋ ਤੁਸੀਂ ਗੁੰਡਾਗਰਦੀ, ਸਰਪੰਚ ਮੌਜੂਦਾ ਹੋਵੇ। ਤੇ ਉਹ ਜਦੋਂ ਉਹਨੂੰ ਪੁੱਛਿਆ ਗਿਆ ਵੀ ਤੂੰ ਆ ਜਾ, ਆਪਾਂ ਕੁੜੀ ਦੇ ਮਗਰ ਚੱਲੀਏ, ਆਪਾਂ ਲੈ ਕੇ ਆਈਏ ਬਿਹਾਰ ਦੇ ਵਿੱਚੋਂ, ਕਹਿੰਦਾ ਮੈਂ ਕਿੱਦਾਂ ਜਾਵਾਂ, ਮੈਂ 60-70 ਲੱਖ ਰੁਪਈਆ ਦੇਈ ਬੈਠਾ ਇਹਨਾਂ ਨੂੰ। ਤੇ ਜਦੋਂ ਤੁਸੀਂ ਇਦਾਂ ਇੰਨੇ ਇੰਨੇ ਰੁਪਈਏ ਦੋਗੇ ਬਾਈ, ਫਿਰ ਜਵਾਈ ਤਾਂ ਤੁਹਾਡੇ ਬਣ ਕੇ ਇਹ ਰਹਿਣਗੇ।
ਨਹੀਂ, ਲੱਖੇ ਸਿਧਾਣੇ ਦੀ ਗੱਲ ਕਰ ਰਹੇ ਹੋ, ਲੱਖੇ ਸਿਧਾਣੇ ਦੇ ਉੱਤੇ ਖੁਦ ਉਂਗਲਾਂ ਉੱਠ ਰਹੀਆਂ ਸੀ ਉਸ ਵੇਲੇ ਜਦੋਂ ਉਸ ਦੀ ਘੁਲਾੜ ਵਾਲੀ ਵੀਡੀਓ ਹੈ ਜਿਹੜੀ ਸਾਹਮਣੇ ਆਈ ਸੀ ਕਿ ਉਹ ਆਪ ਪ੍ਰਵਾਸੀ ਰੱਖੀ ਬੈਠਾ ਹੈ, ਉਹ ਦੂਜਿਆਂ ਨੂੰ ਕੀ ਮੱਤਾਂ ਦੇਣਗੇ ਜੀ?
ਨਹੀਂ ਨਹੀਂ, ਉਹਨਾਂ ਨੇ ਬਾਬਾ ਜੀ ਸੁਧਾਰ ਕਰ ਲਿਆ। ਪਹਿਲਾਂ ਉਹਨਾਂ ਨੂੰ ਇਹ ਲੋਕਾਂ ਨੇ ਇਹ ਵੀ ਟੈਚ ਲਾਇਆ ਸੀ ਵੀ ਤੂੰ ਨਸ਼ੇ ਦੇ ਵਿਰੁੱਧ ਬੋਲਦਾ, ਵੀ ਤੇਰੇ ਤੇ ਆਪ ਪਿੰਡ ਦੇ ਵਿੱਚ ਚਿੱਟਾ ਲਾਉਂਦਾ। ਮੈਂ ਐਂ ਕਹਿਣਾ ਵੀ ਲੱਖੇ ਦੇ ਪਿੰਡ ਜਾ ਕੇ ਮੈਨੂੰ ਚਿੱਟਾ ਦਿਖਾਓ ਕਿਤੇ ਨਾ ਕਿਤੇ।
ਹੁਣ ਖਤਮ ਹੋ ਗਿਆ?
ਹਾਂਜੀ, ਉਹਨਾਂ ਦੇ ਪਿੰਡ ਦੀ ਮੈਂ ਜ਼ਿੰਮੇਵਾਰੀ ਲੈਣਾ। ਮੈਂ ਵੀ ਆਪਦੇ ਏਰੀਏ ਦੇ ਵਿੱਚ ਮੈਂ ਕਹਿਣਾ ਵੀ ਮਲੇਰਕੋਟਲਾ ਜ਼ਿਲ੍ਹਾ ਸਾਡਾ ਪੈਂਦਾ, ਇੱਥੇ ਅਸੀਂ ਜ਼ਿੰਮੇਵਾਰੀ ਲੈਂਦੇ ਆ ਵੀ ਜੇ ਤੁਹਾਨੂੰ ਕੋਈ ਪੰਜਾਬੀ ਚਿੱਟਾ ਲਾਉਂਦਾ ਮਿਲ ਗਿਆ ਜਾਂ ਕਿਸੇ ਦੀ ਚੋਰੀ ਕਰਦਾ ਮਿਲ ਗਿਆ ਜਾਂ ਪ੍ਰਵਾਸਕ ਭਈਆ ਕੋਈ ਸਾਡੇ ਬੱਚਿਆਂ ਨੂੰ ਗਲਤ ਹਰਕਤ ਕਰਦਾ ਮਿਲ ਗਿਆ, ਕੋਈ ਸਾਡੀ ਬੱਚੀ ਨਾਲ ਕੁਕਰਮ ਕਰਦਾ ਮਿਲ ਗਿਆ, ਬਾਬਾ ਜੀ ਅਸੀਂ ਆਪ ਉਹਦੇ ਜ਼ਿੰਮੇਵਾਰ ਹੋਵਾਂਗੇ। ਅਸੀਂ ਆਪੇ ਹੀ ਆਪਦਾ ਜਿੰਨਾ ਕੁ ਸਾਡੇ ਤੋਂ ਜੱਜ ਹੋਇਆ ਅਸੀਂ ਕਰਾਂਗੇ।
ਜ਼ਿੰਮੇਵਾਰ ਹੋਵਾਂਗੇ, ਗੱਲ ਇੱਥੇ ਹੀ ਹੈ। ਜ਼ਿੰਮੇਵਾਰੀ ਤਾਂ ਪੰਜਾਬੀਆਂ ਦੀ ਵੀ ਬਣ ਗਈ। ਜਿਵੇਂ ਕਹਿ ਲਈਏ, ਮੈਂ ਮਾਫੀ ਚਾਹੁੰਦਾ ਵੀ ਸ਼ਬਦ ਵਰਤ ਰਿਹਾ, ਜਵਾਈਆਂ ਦੇ ਵਾਂਗੂ ਪ੍ਰਵਾਸੀਆਂ ਨੂੰ ਲੈ ਕੇ ਆਉਂਦੇ ਨੇ, ਬੜੇ ਢੋਲ ਦੇ ਡੱਗੇ ਦੇ ਉੱਤੇ ਹਾਰ ਪਾ ਕੇ ਗੱਡੀਆਂ ਭੇਜਦੇ ਨੇ, ਜੋ ਕਿ ਪੁਰਾਣੇ ਸਮੇਂ ਦੇ ਵਿੱਚ ਪ੍ਰਚਲਿਤ ਸੀ।
ਹਾਂਜੀ ਹਾਂਜੀ
ਪਰ ਹੁਣ ਫੇਰ ਜਿਹੜਾ ਦੁਬਾਰੇ ਉਹੀ ਰੀਤੀ ਰਿਵਾਜ ਚਾਲੂ ਹੋ ਗਏ, ਪੰਜਾਬੀ ਖੁਦ ਲੈ ਕੇ ਆਉਂਦੇ ਆ ਜੀ ਯੂਪੀ ਬਿਹਾਰ ਗੱਡੀਆਂ ਭੇਜ ਕੇ ਉਹਨਾਂ ਨੂੰ ਇੱਥੇ ਝੋਨਾ ਲਵਾਉਣ ਲਈ।
ਬਸ ਇਹ ਗੱਲ ਥੋੜਾ ਜਿਹਾ ਦੂਰ ਰਹਿ ਗਈ ਆ, ਕੋਈ ਇੰਨੀ ਵਾਟ ਦੂਰ ਨਹੀਂ ਇਹਨਾਂ ਦੀ। ਇਹਨਾਂ ਨੇ ਸਾਰਾ ਕੁਝ ਕਰ ਲਿਆ, ਇਹਨਾਂ ਨੇ ਕਮਾਈ ਵੀ ਕਰ ਲਈ ਆ। ਹੁਣ ਇਹ ਛਿੱਤਰ ਖਾਣ ਦੇ ਲਾਇਕ ਹੋ ਗਏ ਜੀ। ਹੁਣ ਇਹਨਾਂ ਦੇ ਡਗੇ ਪਾਈ ਹੋਏ ਨੇ, ਇਹਨਾਂ ਦਾ ਢੋਲ ਐਸਾ ਮੜਾਂਗੇ, ਯਾਦ ਕਰਨਗੇ ਜ਼ਿੰਦਗੀ 'ਚ। ਜਿਹੜੇ ਬੰਦੇ ਇੱਥੇ ਸ਼ਰਾਰਤੀ ਅਨਸਰ ਰਹਿੰਦੇ ਨੇ, ਮੇਰੀ ਗੱਲ ਧਿਆਨ ਨਾਲ ਸੁਣ ਲੈਣ, ਆਪਦੇ ਬੱਚਿਆਂ ਨੂੰ ਕੰਟਰੋਲ ਕਰਨ। ਜਿੰਨੇ ਵੀ ਪ੍ਰਵਾਸੀ ਇੱਥੇ ਰਹਿੰਦੇ ਨੇ ਵੀ ਬੰਦਿਆਂ ਵਾਂਗੂ ਰਹਿਣ, ਫਿਰ ਤਾਂ ਅਸੀਂ ਕੁਝ ਨਹੀਂ ਕਹਿੰਦੇ। Punjab ਕੋਈ ਕਿਸੇ ਦਾ ਵੈਰ ਨਹੀਂ ਕਮਾਉਂਦਾ। ਤੇ ਜੇ ਬੰਦਿਆਂ ਦਾ ਸਾਡੀਆਂ ਹੀ ਰੋਟੀਆਂ ਤੇ ਸਾਡੇ ਹੀ ਛਿੱਤਰ ਹੋਏ ਤੇ ਸਾਡੇ ਹੀ ਸਿਰ 'ਚ ਵੱਜਦੇ ਹੋਏ, ਫਿਰ ਅਸੀਂ ਇਹ ਹੋਣ ਨਹੀਂ ਦੇਣਾ। ਫਿਰ ਉਹ ਆਪਦੇ ਜ਼ਿੰਮੇਵਾਰ ਆਪ ਹੋਣਗੇ।
ਠੀਕ ਹੈ।
ਠੀਕ ਹੈ ਨਾ? ਜੇ ਬਾਹਰੋਂ ਪ੍ਰਵਾਸੀ, ਜੇ ਕੋਈ ਬਾਹਰੋਂ ਆਉਂਦਾ, ਉਹਦੀ ਜ਼ਿੰਮੇਵਾਰੀ ਸਰਕਾਰ ਦੀ ਬਣਦੀ ਆ, ਉਹਨਾਂ ਦੇ ਪਾਸਪੋਰਟ ਬਣਾਵੇ ਤੇ ਉਹਨਾਂ ਦੇ ਉੱਤੇ ਵੀਜ਼ਾ ਅਲਾਉਡ ਕੀਤਾ ਜਾਵੇ ਵੀ ਭਾਈ ਸਾਹਿਬ ਜੀ 500-700 ਹਜ਼ਾਰ ਜਿੰਨਾ ਵੀ ਜਿੰਨਾ ਲੱਗੇ ਵੀ ਤੈਨੂੰ ਵੀਜ਼ਾ ਲੱਗੂਗਾ, ਇੰਨੇ ਮਹੀਨੇ ਤੂੰ Punjab 'ਚ ਰਹਿਣਾ, ਇੰਨੇ ਮਹੀਨੇ ਤੂੰ ਕੰਮ ਕਰਨਾ, ਉਹਦੇ ਸਾਰਾ ਬਾਇਓ ਡਾਟਾ ਹੋਣਾ ਚਾਹੀਦਾ ਜੀ।
ਬਾਇਓ ਡਾਟਾ ਹੋਣਾ ਚਾਹੀਦਾ। ਤੁਹਾਡੇ ਆਧਾਰ ਕਾਰਡ ਕਿੰਨੇ ਬਣੇ ਹੋਏ ਨੇ ਜੀ?
ਸਾਡਾ ਆਧਾਰ ਕਾਰਡ ਇੱਕ ਹੀ ਬਣਿਆ ਜੀ ਸਾਡਾ ਤਾਂ।
ਪ੍ਰਵਾਸੀਆਂ ਦੇ ਦੋ ਦੋ Punjab ਦੇ ਵਿੱਚ ਕਿਉਂ ਬਣੇ ਹੋਏ ਨੇ ਜੀ? ਕਿਤੇ ਨਾ ਕਿਤੇ ਸਰਕਾਰਾਂ ਵੀ ਜ਼ਿੰਮੇਵਾਰ ਨੇ, ਪੰਜਾਬੀ ਖੁਦ ਜ਼ਿੰਮੇਵਾਰ ਨੇ, ਪੰਚਾਇਤ ਮੈਂਬਰ ਕਹਿ ਲਈਏ, ਉਹ ਵੋਟਾਂ ਦੇ ਲਾਲਚ ਨੂੰ ਲੈ ਕੇ ਨੇ ਦੋ ਦੋ ਆਧਾਰ ਕਾਰਡ ਬਣਾ ਰਹੇ ਨੇ ਜੀ।
ਇਹ ਤਾਂ ਬਾਈ ਜੀ ਸਾਰੇ ਪਾਸੇ ਅਸੀਂ ਦੋਸ਼ੀ ਪਾਏ ਜਾਂਦੇ ਆ, ਦੂਜਾ ਤਾਂ ਮੂਹਰਲਾ ਤਾਂ ਸਿਆਣਾ ਹੀ ਹੁੰਦਾ। ਜੇ ਮੰਨ ਕੇ ਚੱਲ ਭਾਨਾ ਸਿੱਧੂ ਬੋਲਿਆ ਏਜੰਟਾਂ ਦੇ ਖਿਲਾਫ, ਤੇ ਅੱਜ ਉੱਥੋਂ ਦੇ ਬੈਠੇ ਇੰਗਲੈਂਡ ਦੇ ਵਿੱਚੋਂ ਇੱਕ ਬੰਦੇ ਨੇ ਵੀਡੀਓ ਪਾਈ Punjab ਦੇ ਨੇ, ਕਹਿੰਦਾ ਇਹ ਬਾਈ ਇਦਾਂ ਨਾ ਕਰੋ ਪੰਜਾਬੀਓ, ਤੁਹਾਨੂੰ ਸਾਡੀ ਅਪੀਲ ਆ ਵੀ ਤੁਸੀਂ ਇਦਾਂ ਦਾ ਕੁਝ ਨਾ ਕਰੋ, ਇਹ ਸਾਨੂੰ ਇੰਗਲੈਂਡ ਤੋਂ ਭਜਾ ਦੇਣਗੇ। ਵੀ ਯਾਰ ਤੂੰ ਸਾਨੂੰ ਪੁੱਛ ਕੇ ਗਿਆ ਸੀ ਇੰਗਲੈਂਡ ਦੇ ਵਿੱਚ, ਜਦੋਂ ਤੁਹਾਡੇ ਪੈਸੇ ਉਹ ਸਾਰੇ ਲੱਖੇ ਸਿਧਾਣੇ ਨੇ, ਉਹਨਾਂ ਨੇ ਆਪਣੇ ਭਾਨੇ ਸਿੱਧੂ ਉਹਨਾਂ ਨੇ ਕਢਾਏ ਨੇ, ਕਿੰਨੇ ਏਜੰਟ ਫੜੇ ਨੇ ਬਾਬਾ ਜੀ ਉਹਨਾਂ ਨੇ, ਠੀਕ ਆ।
ਭਾਨੇ ਸਿੱਧੂ ਨੇ।
ਉਹ ਮੁੰਡੇ ਦੀ ਕੀ ਬਣਦੀ ਹੈ ਗੱਲਬਾਤ? ਕੋਈ ਉਹਦੇ ਮਗਰ ਕੋਈ ਹੈ? ਜੇ ਉਹਦੇ ਕੱਲ੍ਹ ਨੂੰ ਗੋਲੀ ਵੱਜ ਗਈ, ਕੋਈ ਜ਼ਿੰਮੇਵਾਰ ਹੈਗਾ ਉਹਨਾਂ ਦਾ? ਜਿਹੜਾ ਸਾਡਾ ਮੂਹਰੇ ਲੱਗ ਜਾਂਦਾ ਬਾਬਾ, ਉਹਨੂੰ ਸਾਰਾ Punjab ਗਾਲਾਂ ਕੱਢਣ ਲੱਗ ਜਾਂਦਾ।
ਸੱਚ ਨੂੰ ਹਮੇਸ਼ਾ ਸੂਲੀ।
ਹਾਂ, ਸੱਚ ਨੂੰ ਸੂਲੀ। ਜਿੱਦਾਂ ਤੁਸੀਂ ਸਾਨੂੰ ਕਿਹਾ ਵੀ ਤੁਹਾਨੂੰ ਕੋਈ ਫੇਮ ਚਾਹੀਦੀ, ਇਦਾਂ ਹੀ ਸਾਰਿਆਂ ਨੂੰ ਹੁੰਦਾ ਵੀ ਬਾਬਾ ਜੀ ਸਾਡੇ ਮੇਰਾ ਕੋਈ ਜ਼ਿੰਮੇਵਾਰ ਹੈ? ਸ਼ਾਇਦ ਮੈਨੂੰ ਬਾਹਰ ਪ੍ਰਵਾਸੀ ਵੇਖਦੇ ਹੀ ਹੋਣ ਵੀ ਇਹਨਾਂ ਦੀ ਇੰਟਰਵਿਊ ਹੋਈ ਜਾਂਦੀ ਹੈ, ਇਹ ਤੋਂ ਬਾਅਦ ਕੀ ਪਤਾ ਸਾਡੇ ਨਾਲ ਕੀ ਬੀਤਣਾ। ਅਸੀਂ ਆਪਦੇ ਖੁਦ ਸ਼ਸਤਰਧਾਰੀ ਖਾਲਸਾ ਸਾਜਿਆ ਮਹਾਰਾਜ ਨੇ। ਮੈਂ ਕਹਿਣਾ ਸਾਡੀ ਹਵਾਲੇ ਵੀ ਕੋਈ ਝਾਕ ਕੇ ਵਿਖਾਵੇ ਬਾਬਾ ਜੀ।
ਗੱਜ ਕੇ ਜੈਕਾਰਾ ਗਜਾਵੇ, ਨਿਹਾਲ ਹੋਵੇ, 96 ਕਰੋੜ ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਮਲੇਰਕੋਟਲੇ ਤੋਂ ਸੰਬੰਧ ਰੱਖਦੇ ਹੋ, ਮਲੇਰਕੋਟਲੇ ਦੇ ਵਿੱਚ ਕਿੰਨੇ ਕੁ ਪ੍ਰਵਾਸੀ ਭਜਾਤੇ ਜੀ ਤੁਸੀਂ?
ਹਾਂਜੀ, ਪ੍ਰਵਾਸੀ ਅਸੀਂ ਭਜਾਏ ਨਹੀਂ ਵੀਰ ਜੀ, ਪਰ ਸਾਡਾ ਇੱਥੇ ਜਦੋਂ ਦਾ ਮੇਰਾ ਨਿਵਾਸ ਹੋਇਆ, ਪਹਿਲਾਂ ਬੁੱਢੇ ਦਲ ਨੇ ਮੈਨੂੰ ਛਾਉਣੀ ਦਿੱਤੀ ਸੀਗੀ ਬਾਬਾ ਜੀ ਚੀਮਾ ਸਾਹਿਬ, ਬਾਬਾ ਅਤਰ ਸਿੰਘ ਦੀ ਧਰਤੀ ਤੇ। ਦਾਸ ਨੇ ਉੱਥੇ 10 ਸਾਲ ਸੇਵਾ ਕੀਤੀ, ਹੁਣ 12-13 ਸਾਲ ਮੈਨੂੰ ਇੱਥੇ ਹੋ ਗਏ। ਇੱਥੇ ਦੀ ਜਦੋਂ ਦੀ ਜ਼ਿੰਮੇਵਾਰੀ ਮੇਰੇ ਕੋਲੇ ਆਈ ਹੈ, ਮੇਰੇ ਕੋਲ ਚਿੱਠੀ ਆਈ ਹੈ ਪੰਥ ਦੀ ਵੀ ਇਹ ਮਲੇਰਕੋਟਲਾ ਏਰੀਆ ਤੁਸੀਂ ਨੇ ਹੈਂਡਲ ਕਰਨਾ। ਮੈਂ ਕਹਿਣਾ ਮਤਲਬ ਹੀ ਨਹੀਂ ਬਣਦਾ ਸਾਡੇ ਸਾਹਮਣੇ ਕੋਈ ਆ ਬਾਬਾ ਜੀ ਇਦਾਂ ਦੀ ਕਰਮ ਹੀ ਨਹੀਂ ਹੋਇਆ, ਅਸੀਂ ਕਿੱਦਾਂ ਕਿਸੇ ਨੂੰ ਕਹਿ ਦਈਏ?
ਜੇ ਹੋ ਜਾਂਦਾ ਭਵਿੱਖ ਦੇ ਵਿੱਚ ਤਾਂ ਕੀ ਕਾਰਵਾਈ ਹੈ ਤੁਹਾਡੇ?
ਹਾਂਜੀ, ਫੇਰ ਸਾਡੀ ਕਾਰਵਾਈ ਤੇ ਇਹੀ ਹੈ, ਜਿਹੜਾ ਸਾਡੇ ਸਾਹਮਣੇ ਸਾਡੀਆਂ ਧੀਆਂ ਭੈਣਾਂ ਦੇ ਕੁਕਰਮ ਕਰੂਗਾ, ਸਾਡੇ ਬੱਚਿਆਂ ਦੇ ਰਾੜਾਂ ਪਾਊਗਾ, ਉਹਦਾ ਸਿਰ ਕਲਮ ਕਰਕੇ ਅਸੀਂ ਪੰਥ ਕੋਲੇ ਪੇਸ਼ ਕਰ ਦੇਣਾ ਬਾਬਾ ਜੀ। ਸਾਡੀ ਕਾਰਵਾਈ ਇਹੀ ਹੈ। ਮੈਂ ਤਾਂ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ, ਮੇਰਾ ਚਿਹਰਾ ਚੰਗੀ ਤਰ੍ਹਾਂ ਦੇਖ ਲੇ ਸਾਰਾ ਪ੍ਰਸ਼ਾਸਨ, ਜਿੱਥੇ ਵੀ ਮੇਰੀ ਗਰਾਰੀ ਅੜ ਗਈ ਸੱਚ ਦੀ ਅੜੀ ਹੋਊਗੀ, ਤੇ ਪਰ ਕੋਈ ਵੀ ਅਫਸਰ ਦੂਜੇ ਪਾਸੇ ਜੇ ਸਾਥ ਦਊਗਾ ਉਹ ਉਹਦੀ ਜ਼ਮੀਰ ਜਾਗਦੀ ਜਾਂ ਮਰੀ ਦਾ ਉਹਦਾ ਸੌਦਾ ਹੋਊਗਾ, ਪਰ ਅਸੀਂ ਆਪਦਾ ਸਟੈਂਡ ਪੂਰਾ ਰੱਖਾਂਗੇ।
ਕਿਤੇ ਨਾ ਕਿਤੇ ਸੋਸ਼ਲ ਮੀਡੀਆ ਵੀ ਜ਼ਿੰਮੇਵਾਰ ਹੈ।
ਹਾਂਜੀ
ਗੱਲ ਕਰੀਏ ਅਜਿਹੇ ਪ੍ਰਵਾਸੀ ਜੋ ਗਲਤ ਹਰਕਤਾਂ ਕਰਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਆਉਣ ਦੇ ਵਿੱਚ, ਪਿਛਲੇ ਸਮੇਂ ਦੇ ਵਿੱਚ ਅਜਿਹੇ ਕੁਕਰਮ ਜਾਂ ਦੁਸ਼ਕਰਮ ਹੁੰਦੇ ਆਏ ਨੇ, ਪਰ ਹੁਣ ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ, ਲੋਕ ਜਾਗਰੂਕ ਹੋ ਗਏ, ਪੜ੍ਹ ਲਿਖ ਗਏ, ਅਜਿਹੀਆਂ ਵਾਰਦਾਤਾਂ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਆਉਣ ਲੱਗ ਗਈਆਂ।
ਹਾਂਜੀ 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 ਹਾਂਜੀ।
ਸੋਸ਼ਲ ਮੀਡੀਆ ਨੂੰ ਕਿੰਨਾ ਕੁ ਜ਼ਿੰਮੇਵਾਰ ਮੰਨਦੇ ਹੋ, ਚੰਗਾ ਮੰਨਦੇ ਹੋ ਜਾਂ ਫਿਰ ਮਾੜਾ ਪ੍ਰਭਾਵ ਵੀ ਇਹਦਾ ਕੋਈ ਨਾ ਕੋਈ ਪੈ ਰਿਹਾ?
ਨਹੀਂ ਨਹੀਂ, ਕੋਈ ਮਾੜਾ ਪ੍ਰਭਾਵ ਨਹੀਂ। ਦੇਖੋ, ਇਹ ਸਾਡੇ ਦੇਖਣ ਦੇ ਦੋ ਜਰੀਏ ਹੁੰਦੇ ਨੇ। ਜਦੋਂ ਸਾਡੇ ਕੋਲੇ ਮੀਡੀਆ ਹੈ ਤਾਂ ਬਾਈ ਜੀ ਸਾਨੂੰ ਘਰੇ ਬੈਠਿਆਂ ਨੂੰ, ਸਾਡੀ ਲੱਤ ਵੀ ਟੁੱਟੀ ਹੁੰਦੀ ਹੈ, ਅਸੀਂ ਡਾਕਟਰ ਕੋਲੇ ਦਵਾਈ ਲੈਣ ਤੱਕ ਨਹੀਂ ਜਾ ਸਕਦੇ, ਤੇ ਸਾਨੂੰ ਖਬਰ ਕਿਹਨੇ ਦੱਸਣੀ ਆ ਕੇ? ਸਾਨੂੰ ਮੀਡੀਆ ਹੀ ਦੱਸਦਾ ਨਾ, ਮੀਡੀਆ ਦੇ ਥਰੂ ਹੀ ਆ ਰਹੀ ਹੈ। ਪਰ ਮੀਡੀਆ ਉਹ ਇੰਨੀ ਗੱਲ ਜਿੰਨੀ ਉਹ ਅੱਜ ਕਰ ਰਿਹਾ, ਜੇ ਕਿਤੇ ਮਗਰਲੇ ਸਮੇਂ ਤੋਂ ਇਦਾਂ ਦੀਆਂ ਗੱਲਾਂ ਕਰਦਾ ਆਉਂਦਾ, ਇੰਨੀ ਸਿਆਣਪ ਰੱਖਦਾ, ਤੇ ਸਾਨੂੰ ਬਾਬਾ ਜੀ ਆਹ ਨੌਬਤ ਹੀ ਨਹੀਂ ਬਣਦੀ ਸੀ। ਅੱਜ ਜੇ ਪ੍ਰਸ਼ਾਸਨ ਦੇ ਵਿੱਚ ਜਿੰਨੀ ਵੀ ਗੱਲ ਚੱਲੀ ਆ, ਅਸੀਂ ਇਹ ਧੰਨਵਾਦ ਕਰਦੇ ਹਾਂ ਸਾਰੇ ਮੀਡੀਆ ਦਾ ਵੀ ਬਾਈ ਜੀ ਜਿੰਨਾ ਵੀ ਹੋ ਸਕੇ ਚੱਕ ਦੋ ਕੰਮ ਨੂੰ, ਸਾਰੇ ਪੰਜਾਬੀ ਰੋਡ ਤੇ ਆ ਜਾਓ। ਮੇਰੀ ਬੇਨਤੀ ਆ, ਆਪਾਂ ਇਹਨਾਂ ਨਾਲ ਪੂਰਾ ਬੈਠ ਕੇ ਇੱਕ ਮਤਾ ਪਾਸ ਕਰੀਏ, ਨਾ ਕਿ ਪਿੰਡਾਂ ਉਧਰਲੇ ਪਿੰਡਾਂ ਨੇ ਤਾਂ ਮਤਾ ਪਾਸ ਪਾਤਾ, ਮੇਰੇ ਪਿੰਡਾਂ 'ਚ ਤਾਂ ਬਾਬਾ ਜੀ ਇੱਕ ਮਤਾ ਵੀ ਨਹੀਂ ਪਿਆ। ਮਲੇਰਕੋਟਲੇ ਜ਼ਿਲ੍ਹੇ ਦੇ ਵਿੱਚ ਦੱਸੇ ਕਿਹੜਾ ਮਤਾ ਪੈ ਗਿਆ?
ਇਸ ਕਰਕੇ ਵੀ ਇਹ ਸਾਰੇ Punjab ਨੂੰ ਮਤੇ ਪਾਉਣੇ ਚਾਹੀਦੇ ਆ। ਇਹਨਾਂ ਦੇ ਆਧਾਰ ਕਾਰਡ ਇੱਕ ਇੱਕ ਕਰੋ, ਦੋ ਦੋਆਂ ਦੇ ਬਜਾਏ ਇਹਨਾਂ ਨੂੰ ਇੱਕ ਇੱਕ ਆਧਾਰ ਕਾਰਡ ਦੇ ਉੱਤੇ ਜਿਹੜੇ ਇਹਨਾਂ ਦੇ ਵਿੱਚ ਚੰਗੇ ਬੰਦੇ ਵੀ ਨੇ ਬਾਬਾ ਜੀ, ਫੈਕਟਰੀਆਂ ਦੇ ਵਿੱਚ ਜਿਹੜੇ ਅਫਸਰ ਬੰਦੇ ਵੀ ਲੱਗੇ ਹੋਏ ਨੇ ਪ੍ਰਵਾਸੀ ਆ ਕੇ ਬਾਹਰੋਂ, ਉਹਨਾਂ ਨੇ ਤਾਂ ਕਿਤੇ ਸਾਡੇ ਨਾਲ ਗੱਲਬਾਤ ਹੋਈ ਨਹੀਂ, ਨਾ ਉਹਨਾਂ ਦੇ ਬੱਚੇ ਵੀ ਵਧੀਆ ਸਕੂਲਾਂ ਦੇ ਵਿੱਚ ਆਪਦੀਆਂ ਡਿਗਰੀਆਂ ਕਰਦੇ ਨੇ, ਉਹ ਵੀ ਸਾਡੇ ਨਾਲ ਹੀ ਰਹਿੰਦੇ ਨੇ, ਪਰ ਉਹਨਾਂ ਨੂੰ ਅਸੀਂ ਮਾੜਾ ਨਹੀਂ ਕਹਿ ਸਕਦੇ। ਜਿੱਦਾਂ ਕੋਈ ਕਹਿ ਦੇ ਵੀ ਬਾਬਾ ਜੀ ਤੇ ਤੁਸੀਂ ਸਾਰਿਆਂ ਦੇ ਖਿਲਾਫ ਕਿਉਂ ਨਹੀਂ ਭੱਜ ਰਹੇ, ਵੀ ਸਾਰੇ ਹੀ ਭਜਾਈਏ, ਮੈਂ ਨਹੀਂ ਇਹ ਕੰਮ ਕਰ ਸਕਦਾ ਬਾਬਾ ਜੀ। ਮੈਂ ਤਾਂ ਇਹ ਗੱਲ ਕਹਿਣਾ ਵੀ ਜਿਹੜਾ ਇੱਥੇ ਦੋਸ਼ੀ ਆ ਉਹਨੂੰ ਸਜ਼ਾ ਪਾਈ ਜਾਊਗੀ। ਦੂਜਾ ਤਾਂ ਇੱਥੇ ਸਾਡਾ ਤਾਂ Punjab ਸਿਉਣੇ ਦੀ ਚਿੜੀ ਹੈ, ਇੱਥੇ ਜਣਾ ਖਣੀ ਰੋਟੀ ਇੱਥੇ Punjab 'ਚ ਮਿਲਦੀ ਆ। ਜੇ ਇੱਥੇ ਰਾਤ ਨੂੰ ਨਾ ਕੰਮ ਕਰੀਏ, ਹਰਮੰਦਰ ਸਾਹਿਬ ਜਾ ਕੇ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਤੇ ਵੇਖ ਲਓ, ਮੈਂ ਕਹਿਣਾ ਵੀ ਕਰੋੜਾਂ ਬੰਦਾ ਬਿਨਾਂ ਤਨਖਾਹ ਤੋਂ, ਬਿਨਾਂ ਕੰਮ ਕਰੇ ਤੋਂ ਰੋਟੀ ਖਾਂਦਾ ਰਾਮਦਾਸ ਦੇ ਲੰਗਰਾਂ 'ਚ ਹਰਮੰਦਰ ਸਾਹਿਬ ਬਾਬਾ ਜੀ। ਇੱਥੇ Punjab ਦੀ ਧਰਤੀ ਤੇ ਭੁੱਖਾ ਨਹੀਂ ਕੋਈ ਸੌਂ ਸਕਦਾ। ਇਸੇ ਕਰਕੇ ਇਹ ਚਾਂਭਲੇ ਹੋਏ ਨੇ। ਮੈਂ ਗੁਰੂ ਘਰਾਂ ਨੂੰ ਵੀ ਬੇਨਤੀ ਕਰਦਾ ਵੀ ਇਹਨਾਂ ਨੂੰ ਲੰਗਰ ਖਵਾਉਣਾ ਬੰਦ ਕਰੋ। ਆਪਾਂ ਲੰਗਰ ਬਥੇਰੇ ਲਾ ਲਏ, ਕਰੋੜਾਂ ਰੁਪਈਆਂ ਦੇ ਲੰਗਰ ਲਾ ਲਏ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ, ਗੁਰੂ ਨਾਨਕ ਪਾਤਸ਼ਾਹ ਨੇ ਇੱਕ ਗੱਲ ਕਹੀ ਸੀ, ਜੇ ਲੰਗਰ ਲਾਉਣਾ ਗੁਰਸਿੱਖਾਂ ਕੀ ਟਹਿਲ ਕਮਾਵਣੀ, ਗੁਰ ਮੰਤਰ ਰੱਖਣਾ ਚੀਤ, ਵੰਸ ਘਾਤ ਕਰਨਾ ਨਹੀਂ, ਇਹ ਸਿੰਘਣ ਕੀ ਰੀਤ। ਜੇ ਤੁਸੀਂ ਪ੍ਰਸ਼ਾਦਾ ਪਾਣੀ ਛਕਾਉਣਾ ਤੇ ਕਿਸੇ ਨਿਹੰਗ ਸਿੰਘ ਨੂੰ ਛਕਾਓ, ਘੋਨੇ ਮੋਨਿਆਂ ਦੀ ਤੁਹਾਨੂੰ ਬਿਲਕੁਲ ਸੇਵਾ ਨਹੀਂ ਲੱਗਣੀ, ਜਿੰਨੇ ਮਰਜ਼ੀ ਕਰੋੜਾਂ ਦੇ ਲੰਗਰ ਲਾਈ ਜਾਓ। ਠੀਕ ਹੈ ਨਾ ਜੀ? ਖਾਲਸੇ ਪੰਥ ਨੂੰ ਦਾਨ ਦਿਓ, ਖਾਲਸੇ ਪੰਥ ਨੂੰ ਘੋੜੇ ਦਿਓ, ਰਫਲਾਂ ਲੈ ਕੇ ਦਿਓ। ਜਿਹੜੇ ਇੱਕ ਸਾਨੂੰ ਜੱਜ ਕਰਦੇ ਨਾ ਵੀ ਇਹਨਾਂ ਨੇ ਠੇਕਾ ਲਿਆ, ਅਸੀਂ ਠੇਕਾ ਲਿਆ ਹੋਇਆ, ਤੈਨੂੰ ਮਰ ਕੇ ਵੀ ਵਿਖਾਵਾਂਗੇ। ਇਹ ਸਰੀਰ ਦੇ ਉੱਤੇ ਬਾਣਾ ਪਾਇਆ, ਮਰ ਕੇ ਬਾਣਾ ਪਾਉਂਦਾ ਜਿਹੜਾ ਨਿਹੰਗ ਸਿੰਘ ਹੁੰਦਾ, ਮਰ ਕੇ ਘਰੋਂ ਨਿਹੰਗ ਸਿੰਘ ਫੇਰ ਤਿਆਰ ਬਰ ਤਿਆਰ ਹੁੰਦਾ।
ਤੇ ਲਾਸਟ ਦੇ ਵਿੱਚ ਉਹਨਾਂ ਸ਼ਰਾਰਤੀ ਪ੍ਰਵਾਸੀਆਂ ਦੇ ਲਈ, ਸ਼ਰਾਰਤੀ ਅਨਸਰਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੋਗੇ ਜੀ?
ਸਾਡੀ ਖੁੱਲੀ ਚੇਤਾਵਨੀ ਹੈ ਪ੍ਰਵਾਸਕਾਂ ਲੋਕਾਂ ਨੂੰ, ਕੱਲੇ ਪ੍ਰਵਾਸਕ ਨਹੀਂ, ਸਾਡੇ ਮਲੇਰਕੋਟਲਾ ਸ਼ਹਿਰ ਧੂਰੀ ਤੇ ਸੰਗਰੂਰ ਤੇ ਸਿਰਫ ਹੀ 5-5 7-7 ਕਿਲੋਮੀਟਰ ਤੇ ਸ਼ਹਿਰ ਨੇ। ਇੱਥੇ ਕੋਈ ਵੀ ਬੰਦਾ ਸ਼ਰਾਰਤੀ, ਚਾਹੇ ਉਹ ਪੰਜਾਬੀ ਕਿਉਂ ਨਾ ਹੋਵੇ, ਅਸੀਂ ਬਾਈ ਜੀ ਉਹਦਾ ਸਿਰ ਕਲਮ ਕਰਾਂਗੇ। ਆਪਦਾ ਹੁਣ ਹੁਸ਼ਿਆਰ ਹੋ ਕੇ ਮਾੜਾ ਜਿਹਾ ਕੰਮ ਕਰਿਓ। ਜੇ ਸਾਡੇ ਪੰਜਾਬੀ ਕੋਈ ਵੀ ਨਿੱਕਾ ਮੋਟਾ ਬਿਜ਼ਨਸ ਕਰਦੇ ਆ, ਕੋਈ ਰੇਹੜੀ ਦੇ ਉੱਤੇ ਜਾ ਕੇ ਚਾਰ ਪ੍ਰਵਾਸਕ ਭਈਏ ਉਹਨਾਂ ਦੇ ਉੱਤੇ ਰੋਹ ਮਾਰਦੇ ਆ, ਉਹ ਮੇਰੇ ਨਾਲ, ਮੈਂ ਨੰਬਰ ਫੇਰ ਬੋਲ ਦਿੰਦਾ, 97817 11197 ਤੇ ਸੰਪਰਕ ਕਰ ਲੈਣ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹੀ ਵੇਖਾਂਗੇ ਵੀ ਕੌਣ ਕਿਸੇ ਇੱਥੇ ਗੁੰਡਾਗਰਦੀ ਚੱਲਣ ਹੀ ਨਹੀਂ ਦੇਣੀ। ਇੱਥੇ ਖਾਲਸੇ ਦਾ ਰਾਜ ਆਉਣਾ, ਗੁੰਡਾਗਰਦੀ ਸਾਨੂੰ ਪਹਿਲਾਂ ਸਾਫ਼ ਕਰਨਾ ਪਊਗਾ ਸਾਰਾ ਮਾਹੌਲ ਬਾਬਾ ਜੀ। ਇੱਥੇ ਅਵਤਾਰ ਹੋਣਾ ਲੇਖ ਲੰਕ ਅਵਤਾਰ ਮਹਾਰਾਜ ਦਾ, ਇਹ ਤੋਂ ਪਹਿਲਾਂ ਸਾਨੂੰ ਇਹ ਸਾਰੀ ਧਰਤੀ ਸਾਫ਼ ਕਰਨੀ ਪੈਣੀ ਹੈ। ਜਿੰਨਾ ਇਹਨਾਂ ਨੇ ਗੰਦ ਪਾਇਆ ਭਈਆਂ ਨੇ ਇੱਥੇ, ਤੁਸੀਂ ਕਹਿੰਦੇ ਨੇ ਭਈਏ ਸ਼ਬਦ ਨਾ ਵਰਤੋ ਜੀ, ਪ੍ਰਵਾਸਿਕ ਵਰਤੋ, ਤੇ ਜਿੰਨੀਆਂ ਜਰਦੇ ਦੀਆਂ ਦੁਕਾਨਾਂ ਨੇ, ਜਿੰਨੀਆਂ ਬੀੜੀਆਂ ਦੀਆਂ ਖੋਖੇ ਨੇ ਬਾਈ ਜੀ, ਇਹਨਾਂ ਦੇ ਨੇ, ਸਾਡਾ ਪੰਜਾਬੀ ਦਾ ਵੇਚਦਾ ਹੀ ਨਹੀਂ। ਜੇ ਅਸੀਂ Punjab ਬਚਾਉਣਾ ਨਾ, ਪਹਿਲਾਂ ਪ੍ਰਵਾਸਕ ਭਜਾਉਣ ਤੋਂ ਪਹਿਲਾਂ ਸਾਨੂੰ ਜਰਦਾ ਤੇ ਤਮਾਕੂ Punjab ਚੋਂ ਭਜਾਉਣਾ ਪਊ। ਜਿਹੜੇ ਦਿੱਲੀ ਤੋਂ ਗੱਡੀਆਂ ਭਰ ਭਰ ਕੇ ਇੱਧਰ ਨੂੰ ਕੈਂਟਰ ਆਉਂਦੇ ਨੇ ਰਾਤ ਨੂੰ, ਰਾਤ ਨੂੰ ਆਉਂਦੇ ਨੇ 2 ਨੰਬਰ 'ਚ, ਮੈਂ ਤੈਨੂੰ ਉਹ ਵੀ ਫੜਾ ਦੂੰਗਾ। 2 ਨੰਬਰ 'ਚ ਆਉਂਦੇ ਨੇ ਰਾਤ ਨੂੰ, ਲੁਧਿਆਣੇ ਲਾ ਕੇ ਤੁਰ ਜਾਂਦੇ ਨੇ, ਫਿਰ ਲੁਧਿਆਣੇ ਤੋਂ ਸਾਰੇ ਸ਼ਹਿਰਾਂ ਦੇ ਵਿੱਚ ਰਾਤੋਂ ਰਾਤ ਤਮਾਕੂ ਸਪਲਾਈ ਕੀਤਾ ਜਾਂਦਾ। ਤੇ ਧਰਤੀ ਸਾਰੀ ਇਹਨਾਂ ਨੇ ਲਾਲ ਕੀਤੀ ਪਈ ਹੈ ਬਾਬਾ ਜੀ ਤਮਾਕੂ ਸਿੱਟ ਸਿੱਟ ਕੇ। ਇਹੋ ਜਿਹੀ ਥਾਂ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਘੋੜੇ ਆਉਣਗੇ? ਸਾਡੀ ਇਹ Punjab ਦੀ ਧਰਤੀ ਹੈ, ਅਸੀਂ ਇੱਥੇ ਤਮਾਕੂ ਬਿਲਕੁਲ ਨਹੀਂ ਚੱਲਣ ਦੇਵਾਂਗੇ। ਸਾਡੇ ਬੱਚਿਆਂ ਨੂੰ ਵੀ ਲਾਤਾ।
ਕੱਲ ਦੀ ਵੀਡੀਓ ਆ ਬਾਬਾ ਜੀ, ਅਸੀਂ ਕੱਲ ਭਵਾਨੀਗੜ੍ਹ ਥਾਣੇ ਦੇ ਵਿੱਚ ਗਏ ਸੀਗੇ, ਉੱਥੋਂ ਦੀ ਸੰਗਤ ਸੁਣਦੀ ਹੋਊਗੀ। ਲਾਗੇ ਇੱਕ ਪਿੰਡ ਸੀ, ਮੈਂ ਨਾਂ ਭੁੱਲ ਗਿਆ, ਬੱਚੇ ਦਾ ਉਹਨਾਂ ਨੇ ਕੁਰਕਰਮ ਕਰਤਾ ਤੇ ਉਸ ਬੱਚੇ ਦਾ ਕੁਰਕਰਮ ਕਰਕੇ ਤੇ ਉਹ ਬੰਦਾ ਪਿੰਡ ਦਾ ਹੀ ਸੀ, ਉਹ ਕਹਿੰਦਾ ਵੀ ਤੂੰ ਆਹ ਜਿਹੜੀ ਇੱਕ ਜਰਦੇ ਦੀ ਪੁੜੀ ਆਈ ਆ, ਉਸ ਬੱਚੇ ਨੂੰ ਕਹਿੰਦਾ ਤੂੰ ਮੂੰਹ 'ਚ ਪਾ। ਜਰਦੇ ਦੀ ਪੁੜੀ ਵੀ ਮੂੰਹ 'ਚ ਪਵਾਉਂਦਾ ਸੀ ਬਾਬਾ ਜੀ। ਉਹਦੀ ਜਿਹੜਾ ਉਹਦੇ ਨਾਲ ਕਰਮ ਕਰਿਆ ਉਹ ਤਾਂ ਕਰਿਆ ਹੀ ਕਰਿਆ ਉਹਨੇ, ਜਰਦਾ ਵੀ ਉਹਨੂੰ ਲਵਾ ਰਿਹਾ ਸੀ। ਜਾਣੀ ਕਿ ਜੇ ਜਰਦਾ ਇੱਥੇ ਹੈ ਤਾਂ ਤਾਂ ਲਵਾ ਰਿਹਾ ਸੀ ਨਾ। ਜੇ ਸਾਡੇ Punjab ਦੇ ਵਿੱਚ ਜਰਦਾ ਨਾ ਹੋਊਗਾ ਤਾਂ ਅਸੀਂ ਸਾਰੇ ਖੁਸ਼ਹਾਲ ਹਾਂ ਜੀ, ਸਾਨੂੰ ਚੜ੍ਹਦੀ ਕਲਾ 'ਚ ਰਹੂਗਾ ਪੰਥ ਸਾਡਾ, ਸਾਡੇ ਬੱਚੇ ਵੀ ਸੇਫ ਰਹਿਣਗੇ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ, ਤੁਸੀਂ ਕੀਮਤੀ ਟਾਈਮ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹ ਜੀ, ਆ ਜ਼ਰੂਰ।
ਤੇ ਇਹ ਸਨ ਗਿਆਨੀ ਵੀਰ ਸਿੰਘ ਜੀ ਮਾਲੇਰਕੋਟਲਾ ਤੋਂ, ਜਿਨ੍ਹਾਂ ਦਾ ਕਹਿਣਾ ਕਿ Punjab ਜਿਹੜਾ ਮੁੜ ਤੋਂ ਸੋਨੇ ਦੀ ਚਿੜੀ ਬਣ ਸਕਦਾ ਹੈ ਜੇਕਰ Punjab ਦੇ ਵਿੱਚੋਂ ਸ਼ਰਾਰਤੀ ਅਨਸਰ ਜਾਂ ਤਾਂ ਆਪਣੇ ਆਪ Punjab ਛੱਡ ਕੇ ਚਲੇ ਜਾਣ ਤੇ ਜਾਂ ਫਿਰ ਪ੍ਰਸ਼ਾਸਨ ਹੈ ਜਿਹੜਾ ਉਹਨਾਂ ਦੇ ਉੱਤੇ ਨਕੇਲ ਕੱਸ ਲਵੇ, ਨਹੀਂ ਤਾਂ ਨਿਹੰਗ ਸਿੰਘ ਫੌਜਾਂ ਨੇ ਇਸ ਵੇਲੇ ਤਿਆਰ ਬਰ ਤਿਆਰ ਖੜੀਆਂ ਨੇ, ਜੋ ਇਸ Punjab ਨੂੰ ਗੰਧਲਾ ਕਰਨ ਦੀ ਨੀਤੀ ਦੇ ਨਾਲ Punjab ਦੇ ਵਿੱਚ ਸ਼ਰਾਰਤਾਂ ਕਰ ਰਹੇ ਨੇ ਜਾਂ ਫਿਰ ਅਜਿਹੀਆਂ ਬਦਫੈਲੀਆਂ ਕਰ ਰਹੇ ਨੇ। ਲੋੜ ਹੈ ਪੰਜਾਬੀਆਂ ਨੂੰ ਸੰਭਲਣ ਦੀ, ਇਹਨਾਂ ਮਾੜੇ ਅਨਸਰਾਂ ਨੂੰ ਮੂੰਹ ਨਾ ਲਾਉਣ ਦੀ, ਖਾਸ ਕਰਕੇ ਜੋ ਮਾੜੇ ਪ੍ਰਵਾਸੀ ਨੇ, ਜੋ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਨੇ, ਉਹਨਾਂ ਤੇ ਕਿਤੇ ਨਾ ਕਿਤੇ ਨਕੇਲ ਕੱਸਣ ਦੀ। ਕੈਮਰਾ ਪਰਸਨ ਚਮਕੌਰ ਸਿੰਘ ਦੇ ਨਾਲ PUBLIC VOICE TV ਲਈ ਮੈਂ ਪ੍ਰਕਾਸ਼ ਸ਼ਰਮਾ।